ਪੈਣ ਲੱਗ ਗਿਆ ਪੂਰਾ ਭਾਈ ਹੁਣ ਤਾਂ।
ਤੂੜੀ ਵਾਲੀ ਡੰਗਰ ਵੀ ਬਾਹਰ ਕੱਢੇ ਖੜੇ, ਐਨ ਕੱਖ ਦਾ ਡਰ ਰਹਿੰਦਾ ਜੀ, ਹੋਰ ਕੁਛ ਨਹੀਂ।
ਪੈ ਵੀ ਜਾਂਦੀ ਹੈ ਬਾਈ ਐਵੇਂ। ਹਾਂ। ਕਿਹੜੇ ਨਹੀਂ ਬਣਦੇ ਟਰੈਕਟਰ ਦੇ।
ਇਹਦੇ ਬਾਅਦ ਸਵੇਰੇ ਵੀ ਦੇਖੀ ਲੇਟ ਚੱਲਣੀ ਫਿਰ।
ਹਾਂਜੀ। ਮੈਂ ਕਹਿੰਦਾ ਗੋਲੂ ਬਾਈ ਦੇ ਗਿਆ ਪਰਸੋਂ ਚੌਥੇ ਜੀ।
ਹਾਂ।
1.5 ਘੰਟੇ ਟਰਾਲੀ ਭਰੀ, ਮੈਂ ਕਹਿੰਦਾ ਜੀ, 1.5-2 ਘੰਟੇ ਗਿੱਲੇ ਲਾਣ ਚ ਹੋ ਜਾਂਦਾ ਜੀ ਇਹ।
ਆ ਪੂਰਾ ਮੀਂਹ ਅੱਜ ਹੁਣ ਤਾਂ ਯਾਰ, ਆਦਾ ਬਹੁਤ ਮੀਂਹ ਆ।
ਆ ਤਾਂ ਮਸ਼ੀਨ ਦੁਨੀਆ ਦਾ ਖੜ ਗਿਆ, ਤੂੜੀ ਵਾਲਿਆਂ ਦਾ ਤਾਂ। ਤੂੜੀ ਵਾਲੇ ਦਾ ਖੜ ਗਿਆ ਬਸ। ਉਹ ਮਸ਼ੀਨ ਆ ਜੇ ਹੁਣ ਵੀ ਰੁਕ ਜਵੇ ਬੜੀ।
ਠੀਕ ਆ ਨਾ।
ਉਹ ਚੱਲ ਪੈਣੀ।
ਹਾਂਜੀ।
ਕਾਲ ਜੀ ਬਾਈ ਸਾਰਿਆਂ ਨੂੰ। ਬਾਕੀ ਮੋਟਰਾਂ ਬਾਈ ਚੱਲ ਰਹੀਆਂ ਏ। ਪਾਣੀ ਨੂੰ ਇੱਧਰ ਸਾਰਾ ਭਰ ਗਿਆ, ਇੱਧਰ ਆਪਣਾ ਗੰਨਾ, ਉਹ ਪਰਾਂ ਪਾਈਪ ਵਿਛਾਇਆ, ਦੋ ਕਿਆਰੇ ਰਹਿ ਗਏ ਤੇ ਕਿਆਰਾ। ਚਲੋ ਬਾਪੂ ਇੱਧਰ ਹੀ।
ਉੱਥੇ ਕਿਹੜਾ ਗੰਨਾ ਏ?
ਹਾਂ। ਨਾ, ਖੜਾ, ਖੜਾ ਗੰਨਾ ਉਰੇ।
ਉਹ ਖੜਾ ਹੀ ਲਿਆਇਆ ਵੱਢ ਕੇ, ਸੁੱਕਿਆ ਵਾ ਗੰਨਾ ਉਹ। ਇਹਦਾ ਪੋਗੇ ਕੱਢ ਕੇ ਲਾਉਣੇ ਪੈਣੇ ਪਿੱਛੇ ਤੇ।
ਲੀਹ ਚ ਥੋੜਾ ਜਿਹਾ ਬਾਈ ਉਹ ਹੈ।
ਇੱਥੇ ਲੀਹ, ਇੱਥੇ ਟਰੈਕਟਰ ਫਸਿਆ ਤਾਂ ਹੈ।
ਟਰੈਕਟਰ ਫਸ ਗਿਆ ਤਾਂ ਉਰੇ।
ਲੈ।
ਬਸ ਦੋ ਤਿੰਨ ਪੋਗੇ ਲਾ ਦੇ, ਆਪੇ ਮੇੜਾ ਮਾਰੇ ਹੋਣੇ ਨੇ।
ਸੰਘਣਾ ਜਿਹਾ ਪੋਗਾ ਉੱਥੇ ਦੇਖ ਬਸ, ਇੱਕ ਕੱਢ ਲੈਣਾ ਫੇਰ। ਜਿਹੜਾ ਸੰਘਣਾ ਜਿਹਾ ਪੋਗਾ, ਆ ਦੇ, ਆ ਦੇ ਪੋਗਾ ਸੰਘਣਾ ਹੈ ਨਾ, ਹਰ ਪਿੱਛੇ।
ਬਾਹਰ ਕੱਢ ਲੈ ਬਸ। ਬਹੁਤ ਹੈ।
ਇੱਥੇ ਆਏਂ ਲਾ ਦੇਣੇ ਬਸ। ਉਹ ਥਾਈਂ ਆ ਦੋ ਤਿੰਨ। ਉਹ, ਚੱਲ ਮੈਂ ਲਾਉਂਦਾ ਇਹਦੇ ਬਾਅਦ। ਆਹ ਹੁਣ ਪੰਜ ਛੇ ਲੱਗੇ ਗਏ। ਆਹ ਇਹ ਨਹੀਂ ਜੇ, ਬਾਕੀ ਤਾਂ ਠੀਕ ਆ। ਆਹ ਇੱਥੇ ਇੱਧਰ ਟਾਇਰ ਸਲਿੱਪ ਕੱਢਿਆ ਟਰੈਕਟਰ ਨੇ। ਉਹ ਥਾਈਂ ਹੈ।
ਬਾਕੀ
5-10 ਹੋਰ ਲੱਗਣੇ।
ਗੰਨਾ ਬਾਈ ਪਾਣੀ ਲਾਤਾ, ਸੀੜਿਆ ਹੋਇਆ ਤਾਂ, ਰੇਹ ਰੂ ਪਿਆ ਹੋਇਆ ਇਹਦੇ ਮਾ। ਹਲੇ ਦਵਾਈ ਜੀ ਲੱਗੀ ਨਹੀਂ ਹੈਗੀ, ਐਵੇਂ ਪਈ ਆ।
ਉਹ ਤਾਂ ਹੁਣ ਲੱਗੂਗੀ ਪਾਣੀ ਦੀ, ਲਾਈਟ ਕਿਹੜੀ ਆਈ ਹੈ?
ਲਾਈਟ ਬਾਈ ਤੰਗ ਕਰਦੀ ਆ।
ਮੋਟਰਾਂ ਬੰਦ ਅੱਧੀਆਂ ਚੱਲਦੀਆਂ ਅੱਜ ਵੀ। ਜਿਹੜਾ ਸੁੱਚ ਕੱਟ ਦਿੰਦਾ ਉਹ ਲਾਉਂਦਾ ਨਹੀਂ ਮੁੜ ਕੇ। ਤੇ ਕਣਕ ਵਢਾਈ ਹੋਣੀ, ਸੁੱਚ ਕੱਟ ਗਿਆ ਹੋਣਾ ਹੈ।
ਲਾਈ।
ਭਾਅ ਵਾਲੀ ਮੋਟਰ ਬੰਦ ਹੈ ਹੁਣ। ਫੇਰ 5-7 ਦਿਨ ਇਹੀ ਕੰਮ ਰਹਿਣਾ ਹੁਣ। ਹੈਂ?
ਹਾਂ, ਚੱਲ ਵੱਢ ਹੋਣ ਦੇ ਕਣਕਾਂ ਹਲੇ।
ਹੋਰ ਕਿਆ? ਮੱਕੀ ਨੂੰ ਤਾਂ ਮੈਂ ਲਾਤਾ ਤਾ ਕੱਲ। ਗੰਨਾ ਰਹਿੰਦਾ, ਗੰਨੇ ਨੂੰ ਚੱਲਦੀ ਆ, ਦੇਖ ਲਈ ਇਹਨੂੰ।
ਹਾਂ। ਬਸ ਚੱਲ ਲਿਆ ਉੱਥੇ ਨੂੰ ਮੈਂ।
ਭਈਆਂ ਨੂੰ ਵੀ ਮੈਂ ਕਿਹਾ, ਕਹਿਣਾ ਉਹਨਾਂ ਨੂੰ ਜੇ ਗਿਆ ਹੁਣ ਕਹਿ ਦੀ ਆਉਣ ਲੱਗਿਆ, ਕਹਿ ਦੀ। ਹੁਣ ਕਿਰਨ ਦੇ ਵੱਢਦੇ ਆ।
ਠੀਕ ਆ।
ਕਿਰਨ ਦੇ ਵੱਢਦੇ ਆ, ਉਹ ਕਹਿੰਦੇ ਦੱਸ ਦਿਓ ਸਰਦਾਰ ਜੀ।
ਅੱਛਾ।
ਮੇਰੀ ਗੱਲ ਸੁਣਾ, ਰੇਤੇ ਮਾ ਵੀ ਹਰਾ ਦਾਣਾ ਹਲੇ। ਉਹ ਮੈਂ ਦੇਖੀ ਆ ਵਿੱਚ ਇਹਦਾ ਬੱਲ ਹਰੀ ਹੈ। ਹੈਂ? ਬੱਲ ਹਰੀ ਆ, ਹੁਣ ਉਹਨਾਂ ਉਹ ਕਰਨਾ ਪੈਣਾ ਹੈ। ਕੱਲ ਮੈਂ ਸ਼ਾਮ ਨੂੰ ਦੱਸੂਗਾ ਤੁਹਾਨੂੰ, ਹੁਣੀ ਦੱਸ ਦੀ ਉਹਨਾਂ ਨੂੰ ਕਿ ਪਰਸੋਂ ਲਾ ਜਾਓ, ਪਰਸੋਂ ਨੂੰ ਇਹਨੂੰ ਲਾ ਦੇ ਪਹਿਲਾਂ।
ਠੀਕ ਆ।
ਆ ਜਿਹੜੀ ਆਪਣੀ ਬੂੰਡੇ ਵਾਲੀ ਕਣਕ ਨੀ, ਦਲਵੀਰਾਂ ਦੀ ਮੋਟਰ ਕੋਲ, ਇਹਨੂੰ ਲਾ ਦੇ 9 ਵਿੱਘੇ ਨੂੰ। ਕਹਿ ਇਹਨੂੰ ਚੱਕ ਦੋ ਪਰਸੋਂ ਨੂੰ, ਠੀਕ ਨੀ?
ਠੀਕ ਆ।
ਹਾਂ, ਕੱਲ ਦੇ ਦਿਨ ਧੁੱਪ ਹੋਰ ਲੱਗਣ ਦੇ।
ਗੰਨਾ ਸੂੰਦਾ ਦੇਖ ਲੈ ਕਿੰਨਾ ਥੱਲੇ।
ਸੂੰਦਾ ਤਾਂ ਬਹੁਤ ਹੈ, ਸੂੰਦਾ ਬਹੁਤ ਹੈ। ਥੋੜੀ ਆ ਮਿੱਟੀ ਜਿਹੀ ਆ ਜਾਂਦੀ ਉੱਪਰ ਥੋੜੀ, ਹੈ ਨਾ। ਚੱਲ ਐਂ ਤਾਂ ਨਿਕਲਿਆ ਹੋਣਾ ਇਹਨੇ।
ਮਿੱਟੀ ਲੱਗ ਗਈ ਉੱਪਰ, ਸੀੜਨੇ ਕਰਕੇ ਗਿਰ ਗਈ ਨਾ ਉੱਪਰ, ਉਹਨੇ ਗੰਨਾ ਦੱਬ ਲਿਆ ਵਿੱਚ ਵਿੱਚ।
ਕਿਤੇ ਕਿਤੇ ਆ, ਫੇਰ ਵੀ ਬਹੁਤ ਸੂਆ ਵਾ ਗੰਨਾ ਤਾਂ, ਵਾਧੂ ਹੈ।
ਹੋਰ ਸੂ ਪੈਣਾ ਨੇ ਆਲੇ ਦੁਆਲੇ ਨੂੰ।
ਅਜਾ ਆਹ ਏਰੀਏ ਭਰੀ ਮਸ਼ੀਨ ਚੱਲੀ ਹੈਗੀ, ਘਾਹ ਚੱਲੀ ਆ ਮਾੜੀ ਜੀ। ਤੂੜੀ ਦੇ ਘਰੇ ਦੇਖਦੇ ਆ ਕੂਲਰਾਂ 'ਚ।
ਆ ਬੂਟਿਆਂ 'ਚ ਤੂੜੀ ਤਾੜੀ ਕਢਾ ਲਈ ਲੋਕਾਂ ਨੇ।
ਦਲਵੀਰ ਕੱਲ੍ਹ ਨੂੰ ਕਹਿੰਦਾ, ਕੱਲ੍ਹ ਨੂੰ ਕਢਾਊਂਗਾ ਕਹਿੰਦਾ ਮੈਂ। ਅੱਜ ਉਹਨਾਂ ਨੇ ਜਾਣਾ ਕਿਤੇ। ਕਹਿੰਦਾ ਸ਼ਾਮ ਦੇਖੋ, ਜੇ ਸ਼ਾਮ ਨੂੰ ਬੰਨਾ ਹੋਊਗੀ ਬਣਾ ਦੂੰਗਾ ਅੱਜ। ਮੈਂ ਤੂੰ ਜਦੇ ਬਣਾਈ ਫਿਰ, ਠੀਕ ਨਹੀਂ? ਜਦੇ ਉਹਨਾਂ ਨੂੰ 12 ਵਜੇ ਬੁਲਾ, ਜਦੇ ਗਏ ਥ੍ਰੈਸ਼ਰ ਲਾ ਦੇ।
ਬਸ।
ਫਿਰ ਭਰੀ ਨੂੰ ਸਲਾਬਾ ਨਹੀਂ ਆਉਂਦਾ ਥੱਲੇ, ਠੀਕ ਨਹੀਂ?
ਕਿੰਨਾ ਕੁ ਰਹਿ ਗਿਆ ਪਰਾਂ ਉਹ?
ਕਿਹੜਾ? ਉਹ ਤਾਂ ਸੱਤ ਸਿਆੜ ਰਹਿੰਦੇ ਆ।
ਅੱਛਾ।
ਉਹ ਪਤਾ ਨਹੀਂ ਮਹਾਰਾਜ ਨੇ ਤਾਂ ਹੀ ਲਾਈਟ ਰਠਾਤੀ, ਖੱਡਾ ਪੈਂਦੀ ਆ ਕਣਕ ਜੀ ਨੂੰ ਉੱਧਰ।
ਅੱਛਾ।
ਹੁਣ ਅਗਲੇ ਨੇ ਵੱਢਣੀ ਵੀ ਇੱਕ ਦੋ ਦਿਨ ਚ। ਹੁਣ ਗੈਰ ਦੀ ਗੱਲ ਮੈਂ ਕੋਲ ਖੜ ਕੇ ਹੀ ਭਰ ਦਿੰਦੇ ਸੱਤ ਸਾਈਡ, ਪੈਪ ਲਾਤਾ।
ਬਸ ਠੀਕ ਆ।
ਠੀਕ ਨਹੀਂ?
ਉਹਤੇ ਬਾਅਦ ਇੱਧਰ ਹੀ ਚਲਾਇਆ ਇਹਨੂੰ।
ਇਹਦੇ ਬਾਅਦ ਇੱਧਰ ਨੂੰ ਛੱਡ ਆਉਣੀ ਫਿਰ, ਜਿੰਨਾ ਭਰ ਗਿਆ ਭਰ ਗਿਆ। ਕੱਲ੍ਹ ਨੂੰ ਸਵੇਰੇ ਹੀ ਸਾਰੇ ਡਬਲ ਭਰ ਦੇਣਾ ਇਹਨੇ।
ਸਾਰੇ ਭਰ ਬਸ।
ਉਹਤੇ ਬਾਅਦ ਫਿਰ ਬੰਦ ਕਰ ਦੇਣੀ, ਫਿਰ ਸਪਰੇ ਸ਼ੁਰੂ ਕਰਕੇ। ਇਹਦਾ ਸਪਰੇ ਨੂੰ ਕੱਖ ਤਾਂ ਹੈ ਨਹੀਂ ਯਾਰ।
ਲੋੜ ਹੀ ਨਹੀਂ ਸਪਰੇ ਦੀ। ਹੈਂ? ਲੋੜ ਨਹੀਂ ਹੈਗੀ ਹਲੇ।
ਆਹੋ।
ਬਾਅਦ ਚੋਂ ਕਰ ਦੂੰਗਾ।
ਬਾਅਦ ਮੈਂ ਕਰ ਦੇਵੇ ਇਹਨੂੰ। ਦੂਏ ਪਾਣੀ ਦੀ ਨੂੰ ਕਰ ਦੇਵੇ ਜੇ ਕਰਨੀ ਹੈ, ਨਾਲੇ ਵਿਹਲੇ ਹੋ ਜਾਣਾ ਜਾਨੂੰ, ਹੈਨਾ? ਰੁਕਿਆ। ਜਾਨੂੰ ਵਿਹਲੇ ਹੋ ਜੂਗੇ। ਉਹਨੂੰ ਵੀ ਲੱਗਣਾ ਪਾਣੀ ਗੰਨੇ ਨੂੰ।
ਉਹਨੂੰ ਵੀ ਲੱਗਣਾ ਆ।
ਉਹਨੂੰ ਵੀ ਕੱਲ੍ਹ ਨੂੰ ਸਵੇਰੇ ਨੂੰ ਦੇਖੀ ਆ ਨਾ 5 ਵਜੇ, ਜਿਹੜੀ ਟਾਈਮ ਆਉਂਦੀ ਆ, ਤਾਂ ਹੀ ਭਰੂਗਾ। ਫਿਰ ਇਕੱਠਾ ਹੀ ਸਪਰੇ ਹੋ ਜੂਗੀ ਸਾਰੇ ਪਰੇ।
ਆਹੋ।
ਠੀਕ ਨਹੀਂ? ਉਹਦੇ ਪਤਾ ਚਾਹੇ ਕਰੇ ਨਹੀਂ, ਪਹਿਲਾਂ ਉਹ ਹੈਗਾ ਕੱਖ ਜਾ।
ਉਹਦੇ ਤਾਂ ਪਹਿਲਾਂ ਕਰ ਦੇਣੀ ਹੁਣ।
ਇਕੱਠੀ ਕਰਨ ਨਾਲੋਂ।
ਹਾਂ। ਚੱਲ ਤੂੰ ਆ ਦੱਬ ਦੀ, ਮੈਨੂੰ ਚਾਬੀ ਦੇ ਲਿਆ ਮੋਟਰ ਦੀ ਉੱਥੇ ਦੇਖਾਂ।
ਤੈਨੂੰ ਫੜਾ ਤਾਂ ਦਿੱਤੀ ਚਾਬੀ ਯਾਰ।
ਫੜਾਤੀ? ਹਾਂ।
ਫੜਾਤੀ।
ਨਹੀਂ, ਹਾਂ, ਫੜਾਤੀ।
ਫੜਾਤੀ।
ਚੱਲ ਠੀਕ ਆ।
ਠੀਕ ਆ। ਚੱਲ ਦੇਖ ਲੈ। ਮੈਂ ਵੀ ਆਇਆ ਵਾ, ਅੱਧਾ ਘੰਟਾ ਲੱਗਣਾ ਮੇਰਾ ਇੱਥੇ।
ਠੀਕ ਆ, ਠੀਕ ਆ।
ਫਿਰ ਉਹਦੇ ਕੱਖ ਜੇ ਚੱਕ ਦੂੰਗੇ ਫਿਰ।
ਠੀਕ ਆ। ਜੰਮਦਾ ਬਾਈ ਗੰਨਾ ਬਹੁਤ ਹਲੇ, ਫੁੱਟਦਾ ਹਲੇ। ਵਾਧੂ ਜੰਮ ਇਹਦਾ, ਜੇ ਇਹੀ ਸਿਰੇ ਚੱਲ ਗਿਆ ਬਹੁਤ ਆ।
ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ। ਮੀਂਹ ਪੈ ਰਿਹਾ ਬਾਈ। ਉਹ ਮੀਂਹ 'ਚ ਲੱਗੀ ਮਸ਼ੀਨ, ਕਾਲੇ ਮਸ਼ੀਨ ਆ ਕਿਹਦੀ ਵਾਲੀ ਹੈ?
ਹਾਂ।
ਇੱਧਰ ਬਾਈ ਸਾਡੇ ਕੋਲ ਆਇਆ ਰਾਣਾ।
ਸਤਿ ਸ੍ਰੀ ਅਕਾਲ ਜੀ। ਵਧੀਆ, ਵਧੀਆ।
ਇਹ ਬਾਈ ਹੈਗਾ ਚੌਂਤੇ ਦਾ ਬੰਦਾ। ਇੱਧਰ ਬਾਈ ਆਪਣਾ ਲੈਂਸਰ।
ਇਹ ਮੁੰਡਾ ਲੈਂਸਰ।
ਸਤਿ ਸ੍ਰੀ ਅਕਾਲ ਜੀ। ਸੁਲਤਾਨਪੁਰ ਦਾ ਬਾਈ ਇਹ।
ਤੂੜੀ ਪਾਉਂਦੇ ਜੀ।
ਇਹ ਫੜ ਲਿਆ ਅੱਜ ਮਲਕੀਤ ਸਿੰਘ ਬਾੜੇ ਬੈਠੇ ਤੇ। ਰਾਣਾ ਦਾ ਬਾਈ ਖੇਲਦੇ ਰਹੇ ਇਕੱਠੇ ਅਸੀਂ ਬਹੁਤ। ਹੁਣ ਕਬੀਲਦਾਰ ਹੋ ਗਿਆ ਰਾਣਾ ਭਾਈ ਬਹੁਤ। ਹੁਣ ਨਹੀਂ ਹੈਗਾ, ਹੁਣ ਇਹ ਆਪਣਾ ਤੂੜੀ ਦਾ ਕੰਮ ਕਰਦਾ। ਕਿਉਂ ਕਹਾਣੀ ਹੋਣ ਲੱਗ ਗਈ ਆ ਦੇਖ।
ਹਾਂ, ਥੋੜੀ ਜਿਹੀ ਵੀ ਹੋ ਗਈ।
ਪੈਂਦਾ ਹਲੇ ਠੀਕ ਆ। ਉੱਪਰ ਦੇਖ ਤੂੰ ਕਿਆ ਹਾਲਾਤ ਬਣੇ ਪਏ ਆ। ਥੋੜੀ ਜਿਹੀ ਇਹਦਾ ਮਤਲਬ ਦਾ ਕੰਮ ਖਰਾਬ ਕਰੂ ਜ਼ਿਆਦਾ ਅੱਜ। ਲੈ ਦੇਖ ਕਿਹੋ ਜਿਹਾ ਬਣਿਆ ਵਾ।
ਹਾਂ। ਜ਼ਿਆਦਾ ਪੈ ਗਿਆ, ਤੂੜੀ ਦੀਆਂ ਮਸ਼ੀਨਾਂ ਫੇਰ 2-3 ਦਿਨ ਨਹੀਂ ਚੱਲਣੀਆਂ।
ਤੂੜੀ ਬੰਦ।
ਆਹੋ।
ਆਪਣੇ ਤਾਂ ਹਾਲੇ ਉਹ ਵੀ ਜਿੱਦੇ ਕੰਮ ਜਿਹਾ ਹੋ ਜਾਂਦਾ।
ਰਾਤ ਸਿਰਫ 1-2 ਮਿੰਟ ਪਿਆ। ਅੱਜ 12-1 ਵਜੇ ਮਸ਼ੀਨ ਲੱਗੀ, ਤੂੰ ਆਪੇ ਦੇਖ ਲੈ ਕਿੰਨਾ ਪੈ ਗਿਆ।
ਆਪਣੇ ਤੋਂ ਵੀ ਉਸ ਬਹੁਤ ਪੈਂਦੀ ਆ।
ਆਪਣੇ ਦਰਖਤ ਬਹੁਤ ਆ, ਆਪਣੇ ਸਗੜ ਗਿਰਨ ਲੱਗ ਜਾਂਦੀ ਆ ਛੇਤੀ।
ਹਾਂ, ਸ਼ਾਮ ਨੂੰ ਵੀ ਛੇਤੀ ਬੰਦ ਹੁੰਦਾ, ਚੱਲਦਾ ਵੀ ਕੰਮ ਲੇਟ ਆ।
ਊਂ ਵੀ ਮੈਂ ਦੇਖਿਆ ਸਾਡੇ ਰਿਸ਼ਤੇਦਾਰ ਆਉਂਦੇ ਆ, ਉਹ ਕਹਿੰਦੇ, "ਯਾਰ ਬਾਈ, ਤੁਹਾਡੇ ਠੰਡ ਬਹੁਤ ਆ।"
ਹਾਂ, ਬਹੁਤ ਫਰਕ ਆ।
ਆਪਣੇ ਮੌਸਮ ਬਹੁਤ ਠੰਡਾ ਰਹਿੰਦਾ ਏ। ਅੱਜ ਸਵੇਰੇ ਠੰਡ ਲੱਗਦੀ ਸੀ।
ਲੱਗਦੀ ਆ। ਹਾਂ। ਟੈਂਪਰੇਚਰ ਬਹੁਤ ਡਾਊਨ ਜਾਂਦਾ ਆਪਣਾ। ਬਾਕੀ ਨਾਲ ਫਰਕ ਐ, ਇੱਧਰ ਨੂੰ ਚਲੇ ਜਾਈਂ ਲੁਧਿਆਣੇ ਸਾਈਡ ਨੂੰ।
ਬਹੁਤ।
ਅੱਗੇ ਪੈਂਦੀ ਇੱਧਰ ਨੂੰ ਤਾਂ।
ਦਰਖਤ ਹੀ ਨਹੀਂ ਹਾਂ।
ਦਰਖਤ ਦਿਖਦਾ ਕੋਈ ਯਾਰ। ਲੇਕਿਨ ਆਪਣੇ ਦਰਖਤ ਦੇਖਦੇ ਆ, ਏਦਾਂ ਕੋਈ ਦਿਖਦੇ ਨੇ ਉੱਥੇ? ਆਪਣੇ ਦੇਖ ਸਹੀ ਲੈ।
ਮੇਨ ਮੇਨ ਚੰਗੇ ਚੰਗੇ।
ਦਰਖਤ ਹੈਗਾ ਲੈ।
ਹਾਂ, ਆ ਪਪੂਲਰ ਆਪਣੇ ਆ ਬਸ।
ਹਾਂ, ਦੇਖ।
ਇੱਧਰ ਬਲਾਚੌਰ ਸਾਈਡ ਜ਼ਿਆਦਾ ਹੈ ਜਾਂ ਆਪਣੇ ਆ?
ਆਪਣੇ ਏਰੀਏ 'ਚ ਆ ਬਸ।
ਸਤਿ ਸ੍ਰੀ ਅਕਾਲ ਜੀ।
ਮਿਲੋ ਭਾਈ। ਜੇ ਮੀਂਹ ਪਵਾਤਾ ਤਾਂ ਯਾਰ।
ਮੀਂਹ ਮੈਂ ਥੋੜ੍ਹਾ ਪਾਉਂਦਾ ਯਾਰ, ਦੱਸ ਹੈ।
ਰੱਬ ਦੇ ਰੰਗ ਆ ਜੀ।
ਹੋਰ? ਮੈਂ ਤਾਂ ਕਹਿੰਦਾ ਭਾਈ ਸੁੱਕਾ ਰਹੇ, ਸਬਜ਼ੀ ਵੱਢ ਹੋਵੇ।
ਮੈਂ ਤਾਂ ਵੇਚ ਆਇਆ ਕਣਕ ਭਾਈ।
ਹਾਂ, ਕਿੰਨੀ ਹੋ ਗਈ?
ਮੇਰੀ ਹੋਈ ਆ 40।
40 ਸਾਰੀ?
ਅੱਧਾ ਘਟ ਗਿਆ, ਅੱਧਾ ਕੁਇੰਟਲ ਘਟ ਗਿਆ, 50 ਕਿਲੋ ਘੱਟ ਹੈ 40 ਤੇ।
ਸਾਰੀ ਹੋਣੀ ਤੋਲਤੀ?
ਹਾਂ, 20 ਦੇ ਝਾੜ ਆ।
ਆਹੋ।
ਤੋਲ ਕੇ।
ਠੀਕ ਹੈ।
ਬਹੁਤ ਆ, ਮੈਂ ਤਾਂ ਕਹਿੰਦਾ ਵਾਧੂ ਆ।
ਬਥੇਰੀ ਹੈ, ਬਥੇਰੀ ਹੈ, ਹੋ ਗਈ ਹੈ।
ਵਾਧੂ ਜੀ, ਵਾਧੂ।
ਜਿਹੜੀ ਬਾਈ ਮੀਂਹਾਂ ਦੇ ਬਾਅਦ ਚ ਹਲੇ ਉਹ ਤਾਂ ਖੜੀ ਹੋ ਗਈ ਹੈ ਨਾ।
ਕਿਹੜੀ?
ਉਹ ਤਾਂ ਹਰੀ ਹੋਣੀ ਹੈ ਜਿਹੜੀ ਮੀਂਹਾਂ ਨੇ ਖਰਾਬ ਕਰਤੀ ਸੀ।
ਉਹ ਤਾਂ ਹਰੀ ਪਈ ਹੈ ਸਾਰੀ ਉੱਥੇ ਆ, ਮੀਂਹ ਵਾਲੀ ਉਹ ਹਲੇ।
ਅੱਛਾ ਜੀ।
ਉਹ ਹਰੀ ਪਈ ਹੈ ਜਾ।
ਹਾਂ।
ਆਹ ਹੁਣ ਉੱਪਰ ਨੂੰ ਦੇਖ ਜਾ ਕੇ ਮੂੰਹ ਕਿਆ ਬਣਿਆ ਪਿਆ ਇਹ।
ਕਿਆ ਇਹ ਬਣੀ ਯਾਰ, ਇਹ ਕੋ ਬਣਦਾ ਹੈ। ਜਿਹੜਾ ਕਰਮਾ ਪੱਖ ਦੇ ਚੱਲਿਆ, ਜਿਹੜਾ ਨਹੀਂ ਹੈਗਾ ਉਹ ਰਹਿਣਾ ਨਹੀਂ।
ਉਹ ਬਣੂ ਕਿਆ ਹੋਣਾ ਵੀ ਦੱਸ।
ਟੈਨਸ਼ਨ ਫਰੀ, ਠੀਕ ਨਹੀਂ ਗੱਲ?
ਟੈਨਸ਼ਨ ਲੈ ਕੇ ਕਿਹੜੇ ਨੇ ਰੁਕ ਜਾਣਾ?
ਹੋਰ ਫਿਰ ਰੁਕ ਜਾਣਾ ਇਹਨੇ।
ਰੁਕ ਤਾਂ ਜਾਣਾ, ਉਹ ਗੱਲ ਆ ਇੱਕ।
ਚੱਲ ਇਹਦਾ ਹੁਣ ਮਹਾਰਾਜ ਨੂੰ, ਮਹਾਰਾਜ ਦੀ ਮਰਜ਼ੀ ਆ ਬਾਈ, ਹੈ ਕਿ ਨਹੀਂ? ਲੱਗ ਗਿਆ ਕਰਨ ਮੋਟੇ ਮੋਟੇ ਗਿਣੇ ਜੇ।
ਮੈਂ ਟਾਈਮ ਨਾਲ ਵਿਹਲਾ ਹੋ ਗਿਆ। ਉਹ ਰਹਿ ਗਈ ਉਹ ਕਣਕ, ਉਹ ਹਰੀ ਹਰੀ ਆ ਹਲੇ।
ਤੂੜੀ ਤਾਂ ਹਰੀ ਆ।
ਉਹਦਾ ਹਰੀ, ਉਹਦਾ ਮੀਂਹ
ਅਸੀਂ ਵੀ ਜਾ ਕੇ ਆਏ ਮੰਡ ਅੱਜ। ਅੱਛਾ, ਬੱਲਾਂ ਵਿੱਚ ਹਰੀਆਂ ਦਿਖਦੀਆਂ ਐਨ ਪੂਰੀਆਂ।
ਜੋ ਬਾਈ ਕਰਨੈਲ ਵਾਲੀ ਸਾਈਡ ਜਿਹੜੀ ਤੇਰੀ ਸੀ।
ਉਹ ਵੀ ਹਰੀ ਆ, ਗਾਹਾਂ ਵੀ ਹਰੀ ਆ।
ਅੱਛਾ।
ਮੰਡ ਚ।
ਮੀਂਹ ਚ ਲਾਈ ਮਸ਼ੀਨ ਕਾਲੇ ਨੇ।
ਇੱਧਰ ਝੱਲੀ ਆ ਪੱਕੀ ਵੀ, ਉੱਧਰ ਰਸਤਾ ਹੈ ਨਹੀਂ ਹਲੇ।
ਝੱਲੀਆਂ ਪੱਕੀ ਵੀ, ਹਾਂ।
ਉਹ ਪੱਕੀ, ਉੱਧਰ ਰਸਤਾ ਨਹੀਂ ਹੈਗਾ ਹਲੇ।
ਆ ਮਸ਼ੀਨ ਕਾਲੇ ਦੀ।
ਚੱਲਦੀ ਆ ਆਪਣੇ।
ਦੋਏ ਚੱਲਦੀਆਂ ਹੈ।
ਹੈਂ?
ਦੋਏ ਚੱਲਦੀਆਂ। ਤੂੜੀ ਵਾਲੀ ਉਹਦੀ ਉਹ ਆ?
ਹਾਂ, ਤੂੜੀ ਵਾਲੀ ਉਹਦੀ ਚੱਲਦੀ ਆ।
ਤੁਸੀਂ ਕਾਲੇ ਨਾਲੇ ਤੁਸੀਂ?
ਨਹੀਂ, ਨਹੀਂ, ਇਹ ਤਾਂ ਉਹਨਾਂ ਨਾਲ ਹੈ। ਇਹ ਤਾਂ ਆਪਣੇ ਪਿੰਡ ਵਾਲੇ ਨਾਲ ਹੈ।
ਅੱਛਾ, ਆਪਣੇ ਤੋਂ।
ਜੱਜੂ ਹੋਰਾਂ ਨਾਲ ਜੱਜੂ ਦੇ ਬੰਦੇ ਆ। ਹੁਣ ਅੱਧੇ ਗਾਹਕ ਉੱਧਰ ਉੱਧਰ ਹੋਈ ਜਾਂਦੇ, ਮਸ਼ੀਨਾਂ ਵੀ ਇੱਕੋ ਤਰ੍ਹਾਂ ਦੀਆਂ, ਟਰੈਕਟਰ ਵੀ ਇੱਕੋ ਤਰ੍ਹਾਂ ਦੇ, ਜਿਹੜੇ ਡੈਕ ਲਵਾਏ ਹੋਏ ਆ ਉਹ ਵੀ ਇੱਕੋ ਤਰ੍ਹਾਂ ਦੇ। ਆਹੋ। ਹਾਂ, ਉਹ ਬਾਈ ਗਾਹਕ ਉੱਧਰ ਉੱਧਰ ਜਾਈ ਜਾਂਦੇ ਆ। ਉਹ ਜਾਂ ਇਕੱਠੀਆਂ ਹੀ ਖੜੀਆਂ ਹੁੰਦੀਆਂ, ਇੱਕੋ ਕੰਪਨੀ ਦੀਆਂ। ਹਾਂ।
ਬਹੁਤ ਅੱਜ ਮਸ਼ੀਨ ਰਾਤ ਵੀ ਬਹੁਤ ਹਨੇਰੇ ਖੜੀ ਹੈ।
ਹਾਂ।
ਚੱਲ ਪਿਆ ਕੰਮ।
ਕੰਮ ਚੱਲ ਪਿਆ ਪੂਰਾ।
ਕੰਮ ਪੂਰਾ ਚੱਲ ਪਿਆ ਜੀ।
ਸਵੇਰ ਦੇ ਬੱਦਲ ਕਰਕੇ ਲੋਕ ਨੱਠੇ ਫਿਰਦੇ ਆ।
ਹਾਂਜੀ।
ਮੜ ਜ਼ਮੀਨ ਨੇ ਦਬਾ ਮਸ਼ੀਨ ਖੜਾਣੀ ਹੁਣ ਦੇਖਿਓ।
ਹਾਂ।
ਉਹ ਤਾਂ ਹੈ, ਉਹ ਪੈਣਾ ਨਹੀਂ ਨਾ ਅੱਗੇ, ਲਾ ਕੇ ਨਾ ਇਹਨੇ।
ਆਹ ਦੇ ਮੈਨੂੰ ਉੱਪਰ
ਮਾੜਾ ਮੋਟਾ ਤਾਂ ਕੁਛ ਨਹੀਂ ਹੈਗਾ, ਲਾ ਕੇ ਨਾ ਇਹਨੇ।
ਹਨੇਰਾ ਤਾਂ ਹੋਇਆ ਪਿਆ।
ਹੈਂ? ਉਹ ਹਨੇਰਾ ਤਾਂ ਹੁਣ
4 ਵਜੇ ਵੀ ਹਨੇਰਾ ਹੋਇਆ ਪਿਆ।
4 ਵੱਜ ਗਏ?
ਹਾਂ, 4 ਵਜੇ ਧੁੱਪ ਕਿੰਨੀ ਹੁੰਦੀ ਆ।
ਆਹੋ। ਲਾਹ ਲੁਕ ਜਾਣਾ, ਇਹ ਤਾਂ ਦੋ ਤਿੰਨ ਵਾਰੀ ਆ ਲਿਆ, ਪਹਿਲਾਂ ਵੀ ਹੋ ਲਿਆ ਇੱਕ ਵਾਰੀ ਖਾਸਾ ਇਕੱਠ ਜਿਹਾ ਬੱਦਲ ਦਾ।
ਪਹਿਲਾਂ ਖਾਸੀ।
ਦੁਪਹਿਰੇ ਚ ਖਾਸਾ ਤਾ।
ਰਾਤ ਵੀ ਆ ਲਿਆ ਤਾਂ।
ਹੋਰ?
1 ਵਜੇ, 12:30, 1 ਦੇ ਗੇੜ ਚ।
ਅੱਛਾ। ਚੱਲ ਹੈ ਤਾਂ ਹੁਣ ਖਰਾਬ ਆ ਕੰਮ ਭਾਈ, ਹਰੇਕ ਦੀ ਫਸਲ ਆਪਣੇ ਵਰਗੀ ਆ। ਕਾਲਾ ਵੀ ਦੱਬੀ ਫਿਰਦਾ ਹੁਣ ਮਸ਼ੀਨ ਨੂੰ, ਨਠਾਈ ਫਿਰਦਾ, ਉਹਦੀ ਹੱਥ ਵਿੱਚ ਚਲਾਉਂਦਾ।
ਮਾਰੋ ਮਾਰ ਚੱਲਦਾ ਕੰਮ।
ਹੈਂ? ਉਹ ਕਹਿੰਦਾ ਹੁਣ ਵੀ ਵੱਢ ਹੋ ਜਾਵੇ ਕਿੰਨੀਆਂ ਤੇ ਪਹਿਲਾਂ ਹੀ। ਹੋ, ਕਿੰਨੀਆਂ ਤੇ ਪਹਿਲਾਂ ਹੀ ਵੱਢ ਹੋ ਜਾਵੇ।
ਹਾਂਜੀ। ਹਰੇਕ ਨੂੰ ਲਾਹਾ ਹੈ ਜੀ।
ਹੋਰ?
ਇਹਨੂੰ ਐ ਵੀ ਹੁਣ ਚਲੋ ਚੱਲਦੀ ਆ, ਜੇ ਹਟੇ ਜਾਵੇ ਤਾਂ ਅਗਲੇ ਨੂੰ ਐ ਵੀ ਮੁੱਲ ਪੈ ਜਾਊਗਾ। ਨਹੀਂ ਨਾ ਅੱਧ ਨਾ ਅਗਲਾ ਕੰਬਾਈਨ ਵਾਲੇ ਨੂੰ ਕੋਈ ਕਹਿਣ ਜੋਗਾ।
ਸਾਰੇ ਖਰਚਾ ਹੋਇਆ ਹੋਇਆ।
ਹਾਂਜੀ, ਹਾਂਜੀ।
ਹੁਣ ਇੱਕ ਵੱਢਣੀ ਹੋਇਆ, ਸਭ ਕੁਝ ਹੋਇਆ ਹੋਇਆ।
ਹਾਂਜੀ।
ਹੋਰ ਕਿਆ ਦੇ, 15 ਕੁ ਦਿਨ ਦੀ ਖੇਲ ਆ ਸਾਰੀ।
ਹਾਂ।
ਵਿੱਚੇ ਤੂੜੀ, ਵਿੱਚੇ ਮਸ਼ੀਨ।
ਹਾਂ।
ਵਿੱਚੇ ਥ੍ਰੈਸ਼ਰ, 15 ਦਿਨ ਵੱਧ ਹੈ।
ਬੰਦਾ
ਜਿਹੜੇ ਢੇਰ ਥ੍ਰੈਸ਼ਰ ਵਾਲੇ, ਉਹਨਾਂ ਨੂੰ ਤਾਂ ਬਹੁਤੀ ਮਾਰ ਹੈ ਹੀ ਨਹੀਂ ਜੀ।
ਹਾਂ, ਹਾਂ।
ਤੂੜੀ ਦਾ ਖਰਾਬ ਹੁੰਦਾ, ਤੂੜੀ ਦਾ
ਖਰਾਬ ਹੋ ਜਾਂਦਾ।
ਆਹ ਜਿਹੜੀ ਆਹ ਹੈ।
ਆਹ ਖਰਾਬ ਹੁੰਦੀ ਹੈ।
ਹਲੇ ਜਿਹੜੀ ਨਰਮ ਆ, ਉਹਨੂੰ ਵੀ ਨਹੀਂ ਕੋਈ ਇੰਨਾ ਮਾਰ ਨਹੀਂ ਹੈਗੀ। ਗੜੇਮਾਰੀ ਦਾ ਤਾਂ ਹੁੰਦਾ ਹੈ, ਉਹਦਾ ਨਹੀਂ।
ਜਿਹੜੀ ਕਣਕ ਤਿਆਰ ਬਣੀ ਪਈ ਆ ਨਾ, ਉਹਨੂੰ ਮਾਰ ਮਾੜੀ। ਹਾਂ। ਬਾਕੀ ਜਿਹੜੀ ਹਰੀਆਂ ਉਹਨੂੰ ਕੋਈ ਚੱਕਰ ਨਹੀਂ ਹੈਗਾ।
ਮੋਟੀ ਕਿਣੀ ਤਾਂ ਹੁਣ ਉਹਨੂੰ ਬਰਫ਼ ਵਰਗੀ ਹੋਆ, ਜਿਹੜੀ ਐਨ ਸੁੱਕੀ ਹੋਈ ਆ।
ਬਸ ਜੀ ਬਸ।
ਬਰਫ਼
ਬਰਫ਼ ਦਾਣਾ ਗੇਰਨੀ ਉਹਨੇ ਇੱਥੇ ਪੈ ਗਈ।
ਹਾਂ।
ਬਾਹਰ ਕੱਢ ਕੇ ਮਾਰ ਦੇਣਾ।
ਫੇਰ ਸਲਾਬਾ ਹੋ ਜਾਂਦਾ, ਉਹ ਗੜੇ ਨਾ ਪੈਣ ਬਸ।
ਹਾਂ।
ਉਹਨੂੰ ਸਲਾਬਾ ਹੋ ਜਾਂਦਾ, ਜੇ ਹੁਣ ਗਿਰ ਗਈਆਂ ਨਾ ਕਿਣੀਆਂ, ਤੇਰੀ ਬੱਲ ਪੁਰਨੀ ਨਹੀਂ ਇਹ।
ਹਾਂ।
ਚਾਹੇ ਪੱਕੀ ਹੋਵੇ ਸਾਲੀ।
ਹਾਂਜੀ।
ਇਹ ਤਾਂ ਗੜਾ ਜਿਹਾ ਪੈਂਦਾ ਨਾ, ਉਹਦਾ ਦਿਮਾਗ 'ਚ ਵੱਜਦਾ ਬੱਲ ਤੇ ਫੇਰ ਭਦੇੜਦਾ ਉਹ।
ਜਾਂ ਪਿੱਛੇ ਜੇ ਪਿਆ ਏ।
ਹੋਰ ਧੇੜਤੀ ਇਹਦੀਆਂ।
ਗੋਲ ਹੋ ਜਾਂਦੀ ਤੂੰ।
ਹਾਂ। ਹਵਾ ਆ ਗਈ ਲੈ, ਹਵਾ ਸ਼ਵਾ ਆ ਗਈ।
ਹਵਾ ਆ ਗਈ।
ਹਾਂ।
ਹੁਣ ਫਿਰ ਇਹ
ਜਾਂ ਮੀਂਹ ਆਊਗਾ ਜਾਂ ਫਿਰ ਸਾਫ਼ ਹੋਊਗਾ।
ਪਸ਼ਵਾ ਬਾਈ ਤੇਜ਼ ਵੀ ਕਰ ਦਿੰਦੀ ਕਹਿੰਦੇ ਮੀਂਹ ਨੂੰ, ਜਾਂ ਚੱਕ ਵੀ ਲੈ ਜਾਂਦੀ।
ਤੇਜ਼ ਚੱਲਦੀ, ਦੋ ਦਿਨ ਹੋ ਗਏ ਤੇਜ਼ ਚੱਲਦੀ ਸੀ। ਤੇ ਬੱਦਲ ਕੱਢ
ਜਾਂ ਪਾਏ ਦਊਗੀ ਜਾਂ ਫਿਰ ਲੈ ਜਾਊਗੀ ਬੱਦਲ।
ਕੰਮ ਦੂਏ ਹੈ। ਜਿੱਦਣ ਦੱਖਣ ਚੱਲਣਾ ਹੈ, ਉਦਣ ਪਹਾੜ ਆਉਣਾ ਪਹਿਲਾਂ।
ਹਾਂਜੀ।
ਉਹ ਪਹਾੜ ਨੇ ਨਾ ਦੇਖੀਂ, ਇੱਧਰੋਂ ਹਵਾ ਚੱਲਣੀ ਹੈ।
ਅੱਛਾ ਜੀ।
ਜਾਂ ਪਹਾੜ ਆਉਂਦਾ ਸੀ ਵੀ ਜਿੱਧਰ ਬੱਦਲ ਦੱਸਿਆ ਵਾ ਬੱਦਲ ਬਾਈ, ਪਹਿਲਾਂ ਦੱਖਣ ਨਹੀਂ ਆਉਣਾ, ਪਹਿਲਾਂ ਪਹਾੜ ਆਉਣਾ। ਉਹ ਪਹਾੜ ਨਾਲ ਹੌਲੀ ਘੁੰਮ ਕੇ ਦੱਖਣ ਬਣ ਜਾਣਾ ਫਿਰ ਉਹਦਾ।
ਫਿਰ ਜਮਾਂ ਹੀ ਐਨ ਸੁੰਨ ਗਰਮੀ ਹੋ ਜਾਂਦੀ ਹੈ ਨਾ ਜੀ, ਜਿਹਨੂੰ ਕਹਿੰਦੇ ਆ ਵੀ ਦੱਖਣ ਚ, ਹਾਂ, ਦੱਖਣ ਚ ਵੱਟ ਹੋ ਗਿਆ ਕਹਿੰਦੇ ਜਿਹੜਾ ਵੀ ਦੱਖਣ ਚੱਲਦਾ ਹੈ।
ਕਾਲਾ ਪਤਾ ਨਹੀਂ ਤਰਪਾਲ ਲੈ ਗਿਆ, ਪਤਾ ਨਹੀਂ ਨਹੀਂ।
ਹਾਂਜੀ।
ਐਂ ਤਾਂ ਲੈ ਗਿਆ ਹੋਊਗਾ ਬੱਦਲ ਦੇਖ ਕੇ ਤਾਂ।
ਹੁਣ ਮੋਟੀ ਬਾਈ ਪੈਣ ਲੱਗੀ।
ਲੱਗ ਗਿਆ ਮੋਟਾ ਪੈਣ। ਮੈਂ ਖੜ ਗਿਆ, ਮਸ਼ੀਨ ਦਾ ਕੰਮ ਖੜ ਗਿਆ, ਤੂੜੀ ਦਾ ਖੜ ਜਾਣਾ ਹੁਣ।
ਹਾਂ।
ਤੂੜੀ ਤਾਂ ਬਹੁਤ ਹੀ ਖੜਦੀ ਆ। ਮਾੜੀ ਜਿਹੀ ਗਿੱਲ ਹੋ ਗਈ, ਖੜ ਜਾਣਾ ਉਹਨੇ। ਹਾਂ ਲੈ। ਪੈਣ ਲੱਗ ਗਿਆ ਪੂਰਾ ਭਾਈ ਹੁਣ ਤਾਂ।
ਤੂੜੀ ਵਾਲੀ ਡੰਗਰ ਵੀ ਬਾਹਰ ਕੱਢੇ ਖੜੇ, ਐਨ ਕੱਖ ਦਾ ਡਰ ਰਹਿੰਦਾ ਸੀ, ਹੋਰ ਕੁਛ ਨਹੀਂ।
ਹਾਂਜੀ। ਪੈ ਵੀ ਜਾਂਦੀ ਹੈ ਬਾਈ ਇਹਦੇ ਨਾਲ।
ਹਾਂ। ਤੂੜੀ ਵਾਲੀ ਖੜ ਜੇ ਨਹੀਂ। ਇੰਨਾ ਹੀ ਸਲਾਬਾ ਬਹੁਤ ਆ ਤੂੜੀ ਵਾਲੀ ਨੂੰ ਤਾਂ।
ਹਾਂਜੀ।
ਇਹਦੇ ਵੀ ਖੜ ਜਾਣੇ ਨੇ।
ਹਾਂ। ਉਹ ਰਾਤ ਦੇ ਲੋ ਕਿੰਨਾ ਕੁ ਪਿਆ ਜੀ?
ਹੋਰ
ਅੱਜ 12-1 ਵਜੇ ਤੂੜੀ ਵਾਲੀ ਮਸ਼ੀਨ ਚੱਲੀ ਆ ਜੀ। ਆਹੋ। ਹੁਣ ਇਹਨੇ ਤਾਂ ਸਮਝ ਲਓ ਪੂਰੀ ਦਿਹਾੜੀ ਓ ਖਾ ਜਾਣੀ, ਜਿੰਨਾ ਕਾ ਪੈ ਗਿਆ।
ਆਹਾ, ਹੁਣ ਆਹ ਪੈ ਗਿਆ, ਹੁਣ ਮਸ਼ੀਨ ਖੜ ਗਈ। ਹਾਂਜੀ। ਹੁਣ ਚੱਲਣੀ ਓ ਨਹੀਂ ਹੈਗੀ।
ਗੇੜੇ ਨਹੀਂ ਬਣਦੇ ਟਰੈਕਟਰ ਦੇ।
ਇਹਦੇ ਬਾਅਦ ਸਵੇਰੇ ਹੋਈ ਦੇਖੀ ਲੇਟ ਚੱਲਣੀ ਫਿਰ।
ਹਾਂਜੀ। ਮੈਂ ਕਹਿੰਦਾ ਗੋਲੂ ਬਾਈ ਦੇ ਗਿਆ ਪਰਸੋਂ ਚੌਥੇ ਜੀ। ਹਾਂ। 1.5 ਘੰਟੇ ਟਰਾਲੀ ਭਰੀ, ਮੈਂ ਕਹਿੰਦਾ ਜੀ, 1.5-2 ਘੰਟੇ ਗਿੱਲੇ ਲਾਣ ਚ ਹੋ ਜਾਂਦਾ ਜੀ ਇਹ। ਹਾਂਜੀ।
ਲੱਗ ਦਰਖਤ ਨਿਕਲ। ਇਹ ਸਾਲਾ ਕੰਮ ਖਰਾਬ ਹੈ ਯਾਰ। ਬਸ ਕਾਲੇ ਦੇ ਵੀ ਹੁਣ ਖੜਨੇ ਵਾਲਾ ਹੀ ਹੈ ਕੰਮ। ਜੇ ਲੱਗ ਗਿਆ ਤਾਂ ਵੱਢ ਹੋ ਜੂਗੀ, ਨਹੀਂ ਬਸ।
ਤੁਸੀਂ ਸਾਡੇ ਨਾਲੋਂ ਬੜੇ ਉਮਰ ਚ, ਕਹਿੰਦੇ ਜਦੋਂ ਅੰਬਾਂ ਨੂੰ ਬੂਰ ਜ਼ਿਆਦਾ ਹੋਵੇ, ਹਾਂ, ਜਦ ਹਨੇਰੀਆਂ ਤੂਫਾਨ ਝੱਖੜ ਬਹੁਤ ਆਉਂਦੇ ਆ।
ਬਾਈ ਕੁਛ ਹੁੰਦਾ।
ਹਾਂਜੀ, ਜਾਂ ਅੰਬਾਂ ਨੂੰ ਬੂਰ ਜ਼ਿਆਦਾ ਹੋਵੇ।
ਬਸ, ਇਹ ਹਨੇਰੀ ਝੱਖੜ ਐਨ ਗੜੇ, ਗੜੇ ਨਹੀਂ ਪੈਂਦੇ ਆ ਕੇ। ਊਂ ਨਹੀਂ ਪੈਣੇ ਇਹ। ਹਾਂਜੀ। ਜਾਂ ਕਣਕਾਂ ਪੱਕੇ ਵੀ ਆਉਂਗੇ ਜਾਂ ਪੈਣੇ ਆ ਇਹ। ਸਿਆਲ ਚ ਪੈਂਦੇ ਆ ਇਹ। ਨਾ ਰੋਹੀ ਇਹ ਨਹੀਂ ਦਿਨੀ ਆ ਕੇ। ਜਾਂ ਸਿਆਲ ਜਿਹਾ ਖਤਮ ਹੋਣ ਲੱਗਦਾ ਨਾ, ਹਾਂਜੀ, ਫੇਰ ਪੈਣ ਲੱਗਦੇ ਆ ਇਹ। ਇਹਨਾਂ ਨੂੰ ਫਿਰ ਕਣਕ ਦਿਖਦੀ ਆ ਸੁਨਹਿਰੀ ਸੁਨਹਿਰੀ ਜੀ।
ਉਹੀ ਗੱਲ।
ਲੈ ਹੋ ਗਿਆ ਉਹ ਕੰਮ ਜ਼ਿਆਦਾ।
ਜਦ ਕਿ ਭਾਦੋਂ ਚ ਗਰਮੀ ਜ਼ਿਆਦਾ ਹੁੰਦੀ ਹੈ।
ਪੂਰਾ ਮੀਂਹ ਅੱਜ ਹੁਣ ਤਾਂ ਐਂ ਲੱਗਦਾ ਬਹੁਤ ਮੀਂਹ ਆ।
ਆ ਤਾਂ ਮਸ਼ੀਨ ਦੁਨੀਆ ਦਾ ਖੜ ਗਿਆ, ਤੂੜੀ ਵਾਲੇ ਦਾ ਤਾਂ। ਹਾਂਜੀ। ਤੂੜੀ ਵਾਲੇ ਦਾ ਖੜ ਗਿਆ ਬਸ। ਉਹ ਮਸ਼ੀਨ ਆ ਜੇ ਹੁਣ ਵੀ ਰੁਕ ਜਵੇ ਬੜੀ।
ਠੀਕ ਆ ਨਾ।
ਉਹ ਚੱਲ ਪੈਣੀ।
ਹਾਂਜੀ।
ਹੁਣ ਵੀ ਰੁਕ ਗਿਆ ਜੀ। ਹਾਂਜੀ, ਜਿਹੜੀ ਤੂੜੀ ਵਾਲੀ ਆ, ਸਾਲਾ ਪਰਮਾਨੈਂਟ ਟਿਕ ਜਾਂਦਾ ਇਹਦੇ।
ਹਾਂਜੀ।
ਲੈ ਧੁੱਪਾਂ ਵੀ ਆ ਗਈ।
ਨਹੀਂ, ਮੰਡ 'ਚ ਜ਼ਿਆਦਾ ਪੈ ਗਿਆ ਜੀ, ਉਹਦੇ ਮੁੰਡੇ ਦੀ ਮਸ਼ੀਨ ਫਸ ਗਈ।
ਕਿਹਦਾ ਫੋਨ ਆਇਆ ਤੈਨੂੰ?
ਇਹਦੇ ਚਾਚੇ ਦੀ ਉਹ ਮਸ਼ੀਨ ਆ ਨਾ, ਮੁੰਡੇ ਦਾ, ਉਹਦਾ ਲਵਲੀ ਦਾ ਆਇਆ।
ਅੱਛਾ।
ਹਾਂ, ਉਰੇ ਤਾਂ ਆਪਣੇ ਘੱਟ ਪਿਆ, ਕਹਿੰਦਾ ਮੰਡ 'ਚ, ਉਹ ਜਿਹੜਾ ਤੁਸੀਂ ਕਹਿੰਦੇ ਤੇ ਜੀ, ਹਾਂ, ਵੀ ਉੱਧਰ ਪੈ ਗਿਆ ਹੋਣਾ ਉਹ ਮੰਡ 'ਚ, ਉੱਥੇ ਮੰਡ 'ਚ ਜ਼ਿਆਦਾ ਪਿਆ ਜੀ ਉਹ। ਕਹਿੰਦਾ ਸਾਨੂੰ ਤਾਂ ਇਹ ਵੀ ਹਟ ਜੂਗਾ, ਅਸੀਂ ਵਿੱਚੇ ਖੜਾਤੀ ਮਸ਼ੀਨ।
ਉਹ ਉੱਥੇ ਉਹ ਵੀ ਇਹੋ ਜਿਹੀ ਮਿੱਟੀ, ਮਿੱਟੀ ਵੀ ਇਹੋ ਜਿਹੀ ਆ।
ਕਿ ਨਵਾਂ ਤਾਂ ਤਾਰੀ ਆਇਆ ਹੁਣ।
ਹਾਂ, ਉੱਥੇ ਜੀਰੀ ਦੀ ਭਾਲ ਜੋ ਕਹੀ ਨਹੀਂ ਛੱਡਦੀ।
ਉਹ ਮੇਰੀ ਗੱਲ ਸੁਣ, ਉੱਥੇ ਉਹਨੇ ਪਾਣੀ ਵੀ ਲਾਇਆ ਪਤਾ ਕਿਤੇ ਉੱਥੇ ਨਾ ਫਸਾਈ ਹੋਵੇ ਉਹਨੇ।
ਉੱਧਰ ਹੀ ਕਹਿੰਦੇ ਆ ਜੀ।
ਪਿੰਡ ਤੱਕ ਪੈੜ ਲੱਗੀ ਆ ਜਾਣੀ ਹੁਣ ਉਹਦੀ।
ਲਵਲੀ ਡਾਕਟਰ ਤੇ।
ਮੰਡ 'ਚ ਕਹਿੰਦੇ, ਮੰਡ 'ਚ ਜੀ। ਉਹ ਚੋਈ ਨਾਲ ਉੱਧਰ ਤਾਂ ਮਿੱਟੀ ਆ, ਉਹ ਛੱਡਦੀ ਓ ਨਹੀਂ ਇਹੀ। ਹਾਂਜੀ। ਹਾਂਜੀ। ਜਿੱਥੇ ਉਹ ਦੋ ਮੰਜ਼ਲੀ ਜੀ ਤੁਸੀਂ ਵਾਹੁੰਦੇ ਹੁੰਦੇ ਤੇ। ਆਹੋ। ਉੱਥੇ ਬਣਾਉਂਦੇ ਆ ਜੀ। ਉੱਥੇ ਤਾਂ ਬਹੁਤ ਚੀਕਣੀ ਮਿੱਟੀ ਹੈ ਜੀ।
ਸਾਲਾ ਇੰਨਾ ਪੈ ਗਿਆ ਯਾਰ ਉੱਥੇ।
ਹਾਂਜੀ। ਆ ਹੁਣੇ ਫੋਨ ਕਰੇਗਾ, ਸਾਡੀ ਮਸ਼ੀਨ ਨਹੀਂ ਨਿਕਲਦੀ ਯਾਰ।
ਆਹ ਤਾਂ ਕੁਛ ਨਹੀਂ ਹੈ। ਚਾਚੇ, ਕੱਲ੍ਹ ਨੂੰ ਨਿਕਲ ਜੂਗੀ।
ਅਸੀਂ ਇੱਕ ਦੂਜੇ ਨੂੰ ਫੋਨ ਕਰੀ ਜਾਂਦੇ ਆ ਨਾ ਵੀ ਤੁਸੀਂ ਕਿੰਨੀਆਂ ਬਣਾ ਲਈਆਂ। ਉਹ ਕਦੇ ਕਹਿੰਦੇ ਸਾਡੀਆਂ 11 ਬਣ ਗਈਆਂ, ਬਣੀਆਂ ਤਾਂ ਹੁਣ ਦੱਸਿਆ ਜਾਂ ਫਸੀ ਗਿਆ, ਛੇਵੀਂ ਤੀ ਅਸੀਂ, ਸਾਡੀ ਵੀ ਛੇਵੀਂ ਹੋਤੀ। ਇੱਕ ਦੂਜੇ ਨੂੰ ਕਹੀ ਜਾਂਦੇ ਸਾਡੀਆਂ 11 ਬਣ ਗਈਆਂ, ਬਣੀਆਂ ਉਹਨਾਂ ਦੀਆਂ ਵੀ ਛੇ ਤੀਆਂ, ਸਾਡੀਆਂ ਵੀ ਛੇ ਬਣੀਆਂ।
ਕੱਲ੍ਹ ਨੂੰ ਚਾਹੇ ਹਰੀ ਆ, ਚਾਹੇ ਗੁਲਾਬੀ ਆ, ਕੱਲ੍ਹ ਨੂੰ ਕੱਢਣੀ ਆ। ਠੀਕ ਹੈ, ਠੀਕ ਨਹੀਂ ਅੱਗੇ?
ਠੀਕ ਹੈ, ਠੀਕ ਹੈ।
ਠੀਕ ਆ ਭਾਈ।
ਇੰਨਾ ਤਾਂ ਨਹੀਂ ਮੀਂਹ ਹੈਗਾ।
ਭਰੀਆਂ ਤਾਂ ਨਹੀਂ ਪਾਈਆਂ?
ਨਾ, ਨਾ।
ਫੇਰ ਕੋਈ ਚੱਕਰ ਨਹੀਂ।
ਫਿਰ ਤੇਲ ਦਾ ਹੀ ਕਰ ਲਿਓ ਨਾਲ। ਅੱਛਾ ਯਾਰ, ਤੇਲ ਦਾ ਹੀ ਕਰ ਲਿਓ ਫਿਰ ਨਾ। ਟਰੈਕਟਰ ਤੇਲ ਦਾ ਹੀ ਕਰ ਲਿਓ ਸੌਦਾ।
ਅਸੀਂ ਤੇਰੀ ਉਹ ਗੱਲ ਕਰਦੇ ਤੇ ਪੁੱਛ ਲਓ ਅੰਕਲ ਜੀ ਨੂੰ ਵੀ ਜੇ ਬੰਨੀ ਨਾ ਹੋਈ, ਫੇਰ ਕੋਈ ਚੱਕਰ ਨਹੀਂ।
ਆ ਗਏ ਤੇ ਬੰਨਣਾ, ਮੈਂ ਤੂੰ ਰਹਿਣ ਦੋ।
ਝੱਟ ਸ਼ਾਮ ਭਰੀਆਂ ਫੁੱਲਣੇ ਪੈ ਜਾਂਦੀਆਂ ਫਿਰ। ਜ਼ਿਆਦਾ ਪਏ ਫੁੱਲਣੇ ਪੈ ਜਾਂਦੀਆਂ। ਆਹ ਤੇਰਾ ਉੱਪਰ ਉੱਪਰ ਸੁੱਕੀ ਜਾਣਾ ਇਹ।
ਉਨੀਓ ਆ ਰਾਣੇ ਇਹ।
ਹੁਣ ਤੈਨੂੰ ਕੋਈ ਚੱਕਰ ਨਹੀਂ ਹੈਗਾ। ਨਹੀਂ, ਉਹਨਾਂ ਨੇ ਕਹਿਣਾ ਤਾਂ ਵੀ ਤੁਸੀਂ, ਅਸੀਂ ਤਾਂ ਬੰਨ੍ਹ ਗਏ ਤੇ।
ਨਹੀਂ, 12 ਵਜੇ ਦੀ ਜਾਨ ਖਾਧੀ ਵੀ ਲੈ ਬੰਨ੍ਹਦੀ, ਮੈਂ ਕਿਹਾ ਨਹੀਂ।
ਹਾਂ, ਉਹਨਾਂ ਨੂੰ ਐਵੇਂ ਆਪਣਾ ਖਹਿੜਾ ਛੁਡਾ ਕੇ ਜਾਈਏ। ਹਾਂ।
ਕਹ ਬੰਨ੍ਹਣੀ ਜਦੇ ਕੱਢਣੀ ਆਏ ਕਹਿਣਾ ਹੁੰਦਾ।
ਕੱਲ੍ਹ ਨੂੰ ਜਦੇ ਲਾਉਣੇ ਆ ਇਹ। ਹਾਂ। ਜਦੇ ਬਸ ਚਲਾ ਦੇਣਾ ਕੰਮ। ਭਰੀਆਂ ਪਾਉਣ ਰੱਖਣੇ ਵਾਲਾ ਕੰਮ ਨਹੀਂ ਹੈ।
ਠੀਕ ਹੈ, ਐਵੇਂ ਘੱਟੇ ਪਿਆ।
ਇਹ ਧੁੱਪਾਂ 'ਚ ਪਈ ਜਾਂਦਾ।
ਧੁੱਪਾਂ ਵੀ ਆ ਗਈ ਲੈ, ਆ ਲੈ, ਧੁੱਪਾਂ ਵੀ ਆ ਗਈ।
ਗਰਮੀ ਦੇਖ ਲੈ ਕਿੰਨੀ ਹੋ ਗਈ ਫੇਰ।
ਅੱਧੇ ਘੰਟੇ ਵਿੱਚ ਬੋਕੂ ਹੋ ਲਿਆ।
ਉਧਰ ਕਿਆ ਹੋ ਗਿਆ? ਉਧਰ ਵੱਢ ਨਹੀਂ ਹੋਈ ਅਜੇ ਪੂਰੀ।
ਕਿੱਥੇ ਵੱਢ ਹੋਈ ਆ, ਨਠਾ ਕੇ ਹੁਣ ਅੰਬ ਥੱਲੇ ਲੈ ਗਿਆ, ਜਿੱਕਣਾ ਅੰਬ ਬਹੁਤ ਸੰਘਣਾ ਹੁੰਦਾ।
ਉਹਨਾਂ ਨੇ ਜੱਦੋ-ਜਹਿਦ ਤਾਂ ਖਾਸਾ ਕਰਿਆ ਵਿਚਾਰਿਆਂ ਨੇ।
ਨਠਾ ਕੇ ਵੱਢਿਆ ਪੂਰਾ। ਹੱਸ ਵੀ
ਇੱਕ ਵਾਰ ਪੂਰਾ ਭਜਾ ਕੇ ਭੱਜ।
ਜਾਂ ਨਹੀਂ ਪੇਚ ਚੱਲੀ ਵੀ ਹੁਣ ਵਾਲੀ ਕਣਕ ਭਿੱਜਣ ਲੱਗ ਗਈ, ਜਾ ਕੇ ਅੰਬ ਥੱਲੇ ਲਾ।
ਕਈ ਵਾਰ ਹੋ ਨਹੀਂ ਜਾਂਦਾ।
ਟਰੇਲਾ ਵੀ ਹੋ ਗਈ।
ਕਈ ਵਾਰ ਆਪਾਂ ਨੂੰ ਹੁੰਦਾ ਹੀ ਆ ਵੀ ਕੋਈ ਗੱਲ ਨਹੀਂ, ਇਹਨੇ ਹਟੇ ਜਾਣਾ।
ਇਹਦਾ ਕਿਆ ਭਰੋਸਾ ਕੋਈ?
ਹਾਂ।
ਚੱਲ ਤਾਂ ਪੈਣੀ। ਚੱਲ ਪੈਣੀ ਜੇ ਹੁਣ ਏਦਾਂ ਹੀ ਰਿਹਾ।
ਹੁਣ ਨਾ, ਹੁਣ ਚੱਲ ਪਊਗੀ।
ਕਿਆ ਪਤਾ ਇਹਨੇ ਫੇਰ ਜੜ
ਉਹ ਧੁੱਪ ਜਿੰਨੀ
ਇੰਨਾ ਉਹ ਨਹੀਂ ਹੈਗਾ ਯਾਰ ਇਹਨੂੰ।
ਨਹੀਂ।
ਉਹ ਬੱਲ ਕੱਲੀ ਕੱਲੀ ਨੂੰ ਫਰਕ ਹੁੰਦਾ ਖੜੀ ਕਣਕ ਨੂੰ।
ਜੇ ਖੜੀ ਕਣਕ ਆ ਫਿਰ ਤਾਂ ਆਹ ਧੁੱਪਾਂ ਪਊਗੀ ਤਾਂ ਨਾ, ਘੱਟੋ ਘੱਟ ਅੱਧਾ ਘੰਟਾ ਧੁੱਪਾਂ ਪਊਗੀ।
ਹੁਣ 5 ਵੱਜ ਗਏ, ਹੁਣ ਕਿਹੜੀ ਧੁੱਪ ਪੈਣੀ?
ਧੁੱਪ ਗਿਆ।
ਅੱਧਾ ਘੰਟਾ ਧੁੱਪਾਂ ਪੈ ਗਈ, ਫਿਰ ਤਾਂ ਚੱਲ ਪੈਣੀ।
ਆ ਮੀਂਹ 'ਚ ਬੋਲਦੀ ਸੀ ਧੁੱਪਾਂ ਹੁਣ। ਕਿੰਨੀ ਤਾਂ ਤਿੱਖੀ ਧੁੱਪਾਂ ਸੀ।
ਆ ਫੇਰ ਹੋਊਗਾ ਇਕੱਠ ਜਾ ਇੱਧਰ ਨੂੰ ਆ ਜਾਣਾ।
ਆ ਲੈ, ਧੁੱਪਾਂ ਗਈ, ਮੌਸਮ ਫੇਰ ਵਿਗੜ ਗਿਆ।
ਫੇਰ ਵਿਗੜ ਗਿਆ।
ਅਪ੍ਰੈਲ ਅਪ੍ਰੈਲ ਆਹੀ ਰਹਿਣਾ ਹੈ।
ਆ ਗਈ ਓਏ।
ਚਾਚੇ ਦੀ ਬਣਾਉਣੀ ਸੀ ਵੀਡੀਓ, ਚਾਚਾ ਕਹਿੰਦਾ ਹੁਣ ਕਿਤੇ ਅੱਗ ਲੱਗੀ ਹੋਈ ਆ, 15 ਦਿਨ ਦੇ ਦੇਵੇ। ਇਹਨੂੰ ਵੀ ਮੰਡਾ ਆਇਆ ਹੋਇਆ, ਇਹ ਵੀ ਤਾਂ ਹੀ ਰੱਬ ਪਰ ਗੁੱਸਾ ਕਰਦਾ।
ਅੱਛਾ।
ਮੰਡਾ ਆਇਆ ਹੋਇਆ ਵਾ, ਗਰੀਬ ਬੰਦੇ ਨੂੰ ਹੁੰਦਾ ਹੀ ਆ ਜੀ, ਚਲੋ ਜੇ 15-20 ਟਰਾਲੀਆਂ ਮਾਲਕ ਦੀਆਂ ਬਣ ਗਈਆਂ, ਪੈਸੇ ਤਾਂ ਲੈ ਲੂਗੇ। ਅਰੇ ਟਰਾਲੀਆਂ ਕਿਸੇ ਬਣੀਆਂ
ਸਾਰੇ ਜ਼ਿਮੀਂਦਾਰ ਨਾਲ ਜੁੜੇ ਹੋਏ ਯਾਰ।
ਹਾਂਜੀ, ਸਾਰੇ, ਸਾਰੇ, ਹਾਂਜੀ।
ਹੈ ਕਿ ਨਹੀਂ?
ਹਾਂਜੀ।
ਤੁਸੀਂ ਮੀਂਹ ਕਹੀ ਜਾਂਦੇ ਹੋ, ਉਦੋਂ ਕਿਸੇ ਨੇ ਅੱਗ ਵੀ ਲਾਤੀ।
ਉਹ ਭਾਈ ਸੱਚੀ ਗੱਲ ਆ ਜੀ, ਆਪਾਂ
ਅੰਬ ਦੇ ਪੱਤੇ ਇਕੱਠੇ ਕਰਦੇ, ਉੱਥੇ ਅੱਗ ਲਾ ਕੇ ਬਹਿ ਜਾਂਦੇ, ਉਹਨੂੰ ਫੂਕ ਵੀ ਕਹਿ ਲਿਆ, ਸਫਾਈ ਰੱਖੀ ਮੋਟਰ।
ਉਹ ਕਹਿੰਦਾ ਤਾਂ ਲੈਂਸਰ ਆਪਾਂ ਨੂੰ ਕਹਿੰਦਾ ਨਹੀਂ ਤਾਂ ਕਹਿੰਦਾ ਅੱਗ ਲਾਈ ਹੋਈ ਸਰ।
ਆਹੋ, ਆਹੋ, ਉਹ ਧੂੰਆਂ ਜੋ ਤਾਂ ਹੀ ਨਿਕਲਦਾ ਤਾ।
ਮੈਂ ਕਹਿੰਦਾ
ਦੇਖ ਲਓ, ਰੱਬ ਦੇ ਰੰਗ ਆ ਅੰਕਲ ਜੀ, ਇਹ ਮੁੰਡੇ ਕੋਲ 20 ਕਿੱਲੇ ਜ਼ਮੀਨ ਦੀ ਜਿਹੜਾ ਉਰੇ ਮੁੰਡਾ ਜੱਟਾਂ ਦਾ ਹੀ ਆ।
ਲੈਸਰ।
ਅੱਛਾ। ਚਲੋ ਦਾਣਾ ਪਾਣੀ ਆ ਜੀ ਉਰੇ ਵਿਚਾਰਾ।
ਹੋਰ, ਹੋਰ, ਹੋਰ।
ਰੋਟੀ ਤੇ ਵੀ ਵਿਚਾਰਾ ਕਈ ਵਾਰ ਮਿਲਦੀ, ਕਈ ਵਾਰ ਮਿਲਦੀ ਨਹੀਂ।
ਮਹਾਰਾਜ ਦੇ ਖੇਲ।
ਹਾਂਜੀ।
ਉਹਦੇ ਰੰਗ ਆ।
ਹਾਂਜੀ।
ਲੈ ਭਾਈ, ਘੁੱਗੀਆਂ ਘਟਾਣਾ ਨਿਕਲ ਆਈਆਂ ਬਾਹਰ ਹੁਣ।
ਲੈ।
ਇਹ ਵੀ ਆਪਣੀ ਖੁਰਾਕ ਚੁਗਣ ਲੱਗੀਆਂ ਹੁਣ ਆ ਕੇ।
ਹਾਂਜੀ।
ਇਹ ਵੀ ਕਹਿੰਦਾ 2 ਦਿਨ ਦਾ ਰਾਸ਼ਨ ਇਕੱਠਾ ਕਰ ਲਈਏ।
ਐਂ ਤਾਂ ਮੈਂ ਜਾਤੀਆਂ ਉੱਥੇ ਜਾਂ ਬਰਸੀਨ ਵੱਢਦਾ ਤਾ ਪਹਿਲਾਂ।
ਹਾਂ।
ਬਹੁਤ ਹੁੰਡੀ ਬਹੁਤ ਆ ਬਰਸੀਨ ਪਰ।
ਦੇ ਤਾਂ ਮੀਟ ਕੱਢ ਕੇ।
50 ਇਕੱਠੀਆਂ ਹੋ ਜਾਂਦੀਆਂ।
ਤੇ ਸ਼ਾਮ ਦੀ ਖਿਲਾਤੀ, ਮੈਂ ਸਵੇਰ ਦੀ ਖਿਲਾਤੀ ਉੱਥੇ, ਮੈਂ ਸਵੇਰੇ ਹੀ ਵੱਢੇ ਕੱਖ।
ਉਹ ਸਵੇਰ ਨਾਲੋਂ ਨਾ ਇਸ ਟਾਈਮ ਵੱਢੇ ਫਿਰ ਯਾਰ, ਜਾਂ ਸੁੰਡੀ ਪਈ ਵੀ ਹੈ।
ਉਹ ਬਰਸੀਨ ਟੁੱਕਦੀ ਨਹੀਂ ਬਣੀ ਤੇ ਯਾਰ।
ਕਿਆ?
ਉਹ
ਗੰਡਾਸੇ ਲਵਾ ਲਓ, ਖੜੀ ਆ, ਗੰਡਾਸੇ ਲਾਉਣੀ ਨਹੀਂ, ਟੁਕਣਾ ਸਵਾਹ ਹੈ।
ਮੇਰੀ ਗੱਲ ਤਾਂ ਸੁਣ। ਗਿੱਲੀ ਆ ਯਾਰ, ਉਹ ਗਿੱਲੀ ਆ, ਉਹਦੇ ਚ ਆਪਣੀ ਰੋਸ ਵੀ ਨਹੀਂ ਵੱਢ ਲੈਣਾ ਮੈਂ।
ਸ਼ਾਮ ਜੇ ਨੂੰ ਕਰਿਓ ਜੀ, ਉਹ ਜਿਹੜੀ ਨੂਣ ਵਾਲੀ ਕਰਨੀ।
ਹਾਂ, ਸ਼ਾਮ ਨੂੰ ਉੱਪਰ ਚੜ੍ਹੇ।
ਉਹ ਨਹੀਂ ਸੁੰਡੀ ਸੁੰਡੀ ਆ, ਫਿਰ ਸ਼ਾਮ ਨੂੰ ਉੱਪਰ ਚੜ੍ਹੇ ਹੁੰਦੀ ਹੈ।
ਬਰਸੀਨ ਦੇ ਹੋਵੇ ਹਨੇਰੇ ਹੀ ਫਿਰ ਸਾਰੀ ਰਾਤ ਉੱਪਰ ਹੁੰਦੀ, ਸਵੇਰੇ ਅੰਦਰ ਜਾਂਦੀ ਹੈ, ਧੁੱਪ ਚੜ੍ਹਦੀ ਸਾਰ। ਸਵੇਰੇ ਉਹ ਠੀਕ ਆ ਵੈਸੇ।
ਨੂਣ ਦੀ ਸਪਰੇਅ ਕਰ ਦੇਵੇ, ਸੁੰਡੀ ਮਰ ਜਾਂਦੀ ਆ ਉਹਦੇ ਵਾਲੀ ਬਰਸੀਨ ਪਰ।
ਚੱਲ ਹੋਊਗੀ ਮਸ਼ੀਨ।
ਚੱਲੂਗੀ ਯਾਰ, ਚੱਲੂਗਾ ਤਾਂ ਨਹੀਂ।
ਚਲਾ ਨਹੀਂ ਕਾਲੇ ਨੇ।
ਦਲਵੀਰ, ਖੜੀ ਮਸ਼ੀਨ, ਖੜੀ ਦਾ ਇੰਨਾ ਫਰਕ ਨਹੀਂ ਹੈਗਾ।
ਖੜੀ ਨੂੰ ਨਹੀਂ ਹੈਗਾ ਇੰਨਾ।
ਉਹਨੂੰ ਹਵਾ ਵੀ ਲੱਗ ਗਈ। ਇਹ ਕਿਹੜਾ ਧਾਨ ਆ ਵੀ ਨਰਮਾਈ ਫੜ ਲੈਂਦੇ।
ਨਾਲੇ ਕੰਬਾਈਨ ਵਾਲੇ ਨੂੰ ਜ਼ਿਆਦਾ ਆਪਣੀ ਉਹਦਾ ਹੁੰਦਾ ਨਾ, ਜੇ ਗਿੱਲ ਹੋ ਜਾਵੇ ਵੀ ਮੇਰੀ ਮਸ਼ੀਨ ਨਾ ਫਸ ਜਾਵੇ। ਹਲੇ ਉਹ ਮੀਂਹ ਤਾਂ ਪਿਆ ਹੀ ਨਹੀਂ।
ਨਹੀਂ, ਨਹੀਂ।
ਉਹ ਤਾਂ ਮੰਡ 'ਚ ਪਿਆ।
ਮੰਡ 'ਚ ਕਾਫੀ ਪਿਆ।
ਉਹ ਮੰਡ 'ਚ ਤਾਂ ਊਂ ਵੀ ਇੰਨਾ ਕੁ ਵੀ ਹੋ ਜਾਵੇ, ਚਿਕੜੀ ਹੋ ਜਾਂਦੀ ਹੈ।
ਆ ਜਾਣਾ ਮੀਂਹ ਤਾਂ। ਇਹ ਲੱਗਦਾ ਮੈਨੂੰ ਆਊਗਾ।
ਅੱਗੇ ਰਹਿਣ ਦੇ ਤੁਸੀਂ ਇਹ।
ਮੈਂ ਤਾਂ ਕਹਿੰਦਾ ਭਾਈ ਨਾ ਪਵੇ। ਹੋ ਗਿਆ ਅੱਜ ਸਾਰਾ ਬੱਦਲ ਬਾਈ ਸਾਫ਼ ਜੀ ਹੋ ਗਈ ਆ ਤੇ।
ਐ ਨਾ ਕਹੋ, ਜਦ ਆਪਾਂ ਕਹਿੰਦੇ ਆ ਜਦੇ ਆ ਜਾਂਦਾ ਉਹ।
ਜਦ ਕਹਿੰਦੇ ਸਾਫ਼ ਹੋ ਗਿਆ ਹੈ, ਜਦੇ ਵਾਪਸ ਆ ਜਾਂਦਾ।
ਉਹ ਦੇਖ, ਦੇਖ ਉੱਪਰ ਨੂੰ ਵੀ।
ਆਹੋ, ਠੀਕ ਆ, ਸਿੱਧਾ
ਹਾਂਜੀ, ਹਾਂਜੀ, ਹਾਂਜੀ।
ਨਾ ਠੀਕ ਆ, ਇੱਥੇ ਹੀ ਬਣਾਉਣੀ ਗੱਲ, ਇੱਥੇ ਜਦੇ ਭਰ ਕੇ ਇੱਥੋਂ ਉਰੀ ਤਾਰ ਦੇਵੇ ਬਸ ਜਦੇ।
ਉਹ ਬਰਾਬਰ ਹੋ ਗਈ ਨਾ।
ਹਲੇ ਕਿਉਂ ਕਾਹਲੀ ਕਰਦੇ, ਹਲੇ ਤਾਂ ਪੰਜ ਸੱਤ ਟਰਾਲੀਆਂ ਬਣਦੀਆਂ ਜੀ, ਹਲੇ ਉਸ ਤਰ੍ਹਾਂ ਚੱਲਿਆ ਨਹੀਂ ਤੂੜੀ ਦਾ ਵੀ ਸੀਜ਼ਨ।
ਜਦ ਅਸਲੀ ਜਦ ਬਣਦੀ ਆ ਤੂੜੀ, ਜਦ ਟਰੈਲੀਆਂ 14-15 ਵਜੇ ਜਾਂਦੀ ਆ।
ਹਾਂ, ਹਾਂਜੀ।
ਫੇਰ ਤੂੜੀ ਬਣਨੇ ਵਾਲਾ ਕੰਮ ਹੈ।
ਜਦ ਸੀਜ਼ਨ ਦਾ ਕੰਮ ਹੁੰਦਾ।
ਹਾਂ, ਫੇਰ 14-15 ਟਰੈਲੀ ਛੱਡਦਾ ਹੀ ਟਰੈਕਟਰ।
ਹਾਂਜੀ।
ਫੇਰ ਟਰੈਲੀ ਪਾਈ ਨਹੀਂ ਯਾਰ, ਭਰੀ ਨਹੀਂ, ਪਾਈ ਨਹੀਂ ਯਾਰ, ਭਰੀ ਹਾਂ।
ਡੱਬ ਲੱਗ ਜਾਂਦੀ ਹੈ ਫਿਰ ਤਾਂ।
ਨਾ ਟਰੈਕਟਰ ਸੁਖਾਲਾ ਜਮਾਂ ਹੀ।
ਹਾਂਜੀ।
ਹੁਣ ਟਰੈਕਟਰ ਵੀ ਲੜ ਪੈਂਦਾ ਹਲੇ।
ਹਾਂਜੀ। ਆਹ ਲਾਣ ਇੱਕ ਸੁੱਕਾ ਤਾ ਜੀ, ਸਾਤੇ ਦੋ ਪਰੇ ਦੂਈ ਚੜ੍ਹ ਗਈ।
ਆਹੋ ਫਿਰ।
ਇੰਨਾ ਜੇ ਸੁੱਕਾ ਲਾਣ ਹੋਵੇ।
ਸੁੱਕੇ ਲਾਣ
ਦਾ ਫਰਕ ਆ। ਕਲੱਚ ਚਲੋ ਤੂੰ ਥ੍ਰੈਸ਼ਰ ਪਰ ਚਲੇ ਜਾ।
ਟਰੈਕਟਰ ਨੂੰ ਯਾਰ ਕਲੱਚ ਦੀ ਲੋੜ ਹੀ ਨਹੀਂ ਪੈਂਦੀ।
ਹਾਂਜੀ।
ਫਿਰ ਤਾਂ ਖਿੱਚੀ ਫਿਰਦਾ ਉਹ।
ਧਾਨਾਂ ਨੂੰ ਮੀਂਹ ਪਾਉਣਾ ਨਹੀਂ ਹੋਏ ਜਾਂ ਜੀ ਲੱਗਣੀ ਹੈ।
ਧਾਨਾਂ ਨੂੰ ਪਾਉਂਦਾ ਏ। ਧਾਨਾਂ ਨੂੰ ਪਾਉਂਦਾ, ਫਿਰ ਓਵਰਲੋਡ ਕਰ ਦਿੰਦਾ ਕੰਮ।
ਹਾਂ।
ਫਿਰ ਨਦੀਆਂ ਤੋੜ ਦਿੰਦਾ ਕਹਿੰਦਾ ਰਾਣੇ ਨਾਲ ਦੇ ਘਰ ਨੂੰ ਸਿੱਧੀ ਟੁੱਟਣੀ ਸਿੱਧੀ ਟੁੱਟਣੀ।
ਬਚਾਓ, ਬਚਾਓ ਹੋ ਗਿਆ ਜੀ ਯਾਰ।
ਬਚਾਅ ਹੋ ਗਿਆ ਬਾਈ।
ਹਾਂਜੀ।
ਜੇ ਕਿਤੇ ਗਾਹਾਂ ਨਾ ਟੁੱਟਦੀ।
ਹਾਂਜੀ।
ਉਹ ਟੁੱਟੀ ਵੀ ਇੱਕ ਇੱਧਰ ਟੁੱਟ ਗਈ।
ਐਨੇ ਫੇਰ ਆਪਾਂ ਆਪਣੇ ਆਪਣੇ ਸਾਰੇ ਲਪੇਟ ਲੈਣੇ ਤੇ ਫੇਰ।
ਤੁਹਾਡਾ ਪਿੰਡ ਨਹੀਂ ਸਾਫ਼ ਤਾ। ਇਹ ਤੁਹਾਡੇ ਪਿੱਛੇ ਨਹੀਂ ਆਉਣਾ ਬੰਦਾ ਬੰਦਾ ਇਹ।
ਹਾਂਜੀ।
ਹੈਨਾ? ਫੇਰ
ਉਹ ਤਾਂ ਪਾਣੀ ਨਹਿਰ ਚ ਨਾ ਗਿਰਦੀ। ਉਦਣ ਤਾਂ ਐ ਖੰਭੇ ਗਿਰਦੇ ਤੇ।
ਯਾਰ, 4-5 ਕੁ ਦਾ ਟਾਈਮ ਤਾਂ।
ਹਾਂ।
ਕਿਉਂਕਿ ਇਹ ਲਾਈਟ ਨਾਲੋਂ ਵੀ ਵੱਧ ਲਾਈਟ ਨਿਕਲੀ ਆ।
ਉਹ ਟਾਵਰ ਪਰ ਸਫੈਦਾ ਗਿਰਿਆ ਜੀ ਜਦ। ਜਦ ਗੱਗੇ ਆਪਾਂ ਤਾਂ ਉੱਥੇ ਹੀ ਦੇ ਕਿ ਤੂੰ ਉੱਥੇ ਹੀ ਤੇ ਆਪਾਂ ਨਾ।
ਉਹ ਤੁਹਾਡੇ ਪਿੰਡ, ਜਿੱਥੇ ਤੁਹਾਡਾ ਪਿੰਡ ਹੈ ਨਾ,
ਪਟਾਕਾ ਕਿਹੋ ਜਿਹਾ ਪਿਆ ਉੱਥੇ? ਪਿਆ ਇੱਕ ਵਾਰ ਤਾਂ।
ਜਿੱਥੇ ਤੁਹਾਡਾ ਪਿੰਡ ਹੈ, ਉਹ ਗੁਰਦੁਆਰੇ ਤੇ ਲੈ ਕੇ, ਜਿੱਥੇ ਟਾਵਰ ਨੂੰ ਅੱਗ ਲੱਗੀ ਸੀ ਉੱਥੇ।
ਹਾਂਜੀ। ਹਾਂਜੀ।
ਉੱਥੇ ਤਾਂ ਇਹਦਾ ਡੌਲਾ ਜਮਾਂ ਹੀ ਸਾਫ਼ ਚਾਹੀਦਾ।
ਹਾਂਜੀ।
ਜਮਾਂ ਹੀ ਸਾਫ਼।
ਸਾਫ਼। ਉੱਥੇ ਹੀ ਸਾਫ਼ ਨਹੀਂ ਜੀ।
ਉੱਥੇ ਤਾਂ ਚੂਹੇ ਖੱਡਾ ਕੱਢ ਦਿੰਦੇ ਆ।
ਹਾਂਜੀ।
ਚੂਹੇ ਖੱਡਾ ਕੱਢਦੇ ਆ ਇਹ। ਪਤਾ ਲੱਗਦਾ ਨਹੀਂ ਫਿਰ।
ਇੱਕ ਲੋਕ ਪਾਥੀਆਂ, ਜਿਹੜਾ ਪਾਥੀ 'ਚ ਕੀੜਾ ਜੀ, ਉਹਦਾ, ਹਾਂ, ਬਹੁਤ
ਥੱਲੇ ਜਾਂਦਾ ਹੈ।
ਔਰ ਇੱਕ
ਹਾਂ, ਹਾਂਜੀ।
ਉਹ ਸਾਫ਼ ਚਾਹੀਦਾ ਬੰਨ੍ਹ ਹੁੰਦਾ।
ਹਾਂਜੀ, ਹਾਂਜੀ।
ਐਨ ਸਾਫ਼ ਹੋਵੇ ਨਾ।
ਉਹ ਰੇਤੇ ਹੁੰਦਾ, ਜੇ ਮਾੜੀ ਜਿਹੀ ਵੀ ਤੇਰੀ ਉਹ ਖਾਰ ਹੈਗੀ ਆ, ਉਹਨਾਂ ਦਾ ਪਾੜ ਦੇਣਾ ਕੰਮ।
ਪਿੰਡ ਤਾਂ ਬਚੀ ਜਾਂਦਾ, ਐਂ ਦੋ ਮੰਡਾਉਣਾ ਏ, ਇੱਕ ਬੜਾ ਬੰਨ੍ਹ, ਇੱਕ ਥੱਲੇ।
ਹਾਂ, ਉਹ ਗਰਾਊਂਡ ਦੇ ਨਾਲ ਬੰਨ੍ਹਣੀ ਆ।
ਹਾਂ, ਬੰਨ੍ਹਣੀ ਜੀ ਆ।
ਪੱਥਰ ਲੱਗੇ, ਪੱਥਰ ਲਾਤੇ ਨਾ।
ਹਾਂਜੀ, ਗਰਾਊਂਡ ਉਹਨੇ ਉਹਨੇ ਬਚਾਓ ਕਰਿਆ, ਉਹਨੇ ਬਚਾਓ ਬਹੁਤ ਕਰਿਆ।
ਲਾਤੇ ਪੱਥਰ ਗਰਾਊਂਡ।
ਉਹਨੇ ਉੱਧਰ ਮਾਰਿਆ ਰਾਜੂ ਵਾਲੀ ਜ਼ਮੀਨ।
ਅੱਛਾ, ਜਿਹੜਾ ਗਾਹਾਂ ਟੁੱਟਿਆ ਤਾਂ ਬੰਨ੍ਹ ਸੁਰਤਾਂ ਪਰ ਤੇ ਉਰਾਂ।
ਹਾਂਜੀ।
ਉਹਦੇ ਖੇਤ ਕੋਲ ਨੂੰ, ਪਰਮਾਰ ਦੀ ਜ਼ਮੀਨ ਕੋਲ ਨੂੰ।
ਆਹ ਤਾਂ ਇਹਨਾਂ ਦੀ, ਜਿਨ੍ਹਾਂ ਦੀ ਮਸ਼ੀਨ ਹੈ ਸਾਡੇ ਵਾਲੀ।
ਹਾਂ, ਹਾਂ, ਇਹਨਾਂ ਦੀ ਮੋਟਰ ਸੀ ਸਾਹਮਣੇ ਟੁੱਟਿਆ ਤਾਂ, ਹਾਂ। ਉੱਥੇ ਅੰਦਰ ਵੀ ਪੱਥਰ ਲਾ ਕੇ ਥੈਲਾ ਲਾਇਆ ਹੁਣ?
ਪੱਥਰ ਵੀ ਲਾਤਾ ਜੀ।
ਅੱਛਾ, ਪੱਥਰ ਵੀ ਲਾਤਾ, ਥੈਲਾ ਵੀ ਲਾਤਾ।
ਪਹਿਲਾਂ ਇਹ ਥੈਲਾ ਲਾਤਾ ਜੀ।
ਅੱਛਾ, ਉਹਦੇ ਨਾਲ ਪੱਥਰ।
ਹਾਂ, ਫਿਰ ਤਿਰਛਾ ਜਿੱਥੇ ਮਾਰ ਪੈਂਦੀ ਸੀ, ਉੱਥੇ ਪੱਥਰ ਲਾਤਾ ਜੀ।
ਪੀਜਨ ਲਾਤੇ?
ਹਾਂਜੀ, ਹਾਂਜੀ।
ਠੀਕ ਆ, ਪੀਜਨ ਨੇ ਰੱਖਦੇ ਸਿੱਧਾ ਪਾਣੀ ਨੂੰ।
ਹਾਂਜੀ।
ਯਾਰ, ਇਹ ਤਾਂ ਨਦੀ ਦਾ ਹੀ ਮੂੰਹ ਐਂ ਮੋੜਦੇ, ਨਦੀ ਉੱਤੇ ਐਂ ਵੱਜ ਕੇ ਐਂ ਮੁੜਦੀ ਆ।
ਉਹ ਨਦੀ ਦਾ, ਮੇਰੀ ਗੱਲ ਸੁਣ ਲੈ, ਪਹਿਲਾਂ ਨਦੀ ਗੱਭੇ ਹੀ ਸੀ, ਇਹ ਤਾਂ ਜਦ ਟੁੱਟਦੀ ਫਿਰ ਉਧਰ ਨੂੰ ਰੁਕੇ ਬਣਾ ਲੈਂਦੀ ਆ ਇਹ।
ਹਾਂ।
ਉੱਥੇ ਤਾਂ ਐਂ ਤਾਂ ਬਣਾਤਾ ਜਿੱਦਾਂ ਦਰਿਆ ਹੁੰਦਾ।
ਇਹ ਜਦ ਟੁੱਟਦੀ ਆ ਅੰਕਲ, ਤਾਂ ਹੁਣ ਆਪਣੇ ਨਾਲੋਂ ਬੜੇ ਆ, ਜਦ ਲੋਕ ਭੁੱਲ ਜਾਂਦੇ ਨਾ ਵੀ ਹੁਣ ਨਹੀਂ ਆਉਣੀਆਂ ਨਦੀਆਂ, ਫੇਰ ਇੱਕੋ ਲਖਤ ਆਉਂਦੀ ਆ।
ਫੇਰ ਟੁੱਟਦੀਆਂ ਇਹ। ਹੁਣ 2-4 ਸਾਲ ਆਰਾਮ ਰਹਿਣਾ, ਦੇਖੀਂ।
ਹਾਂਜੀ।
4 ਕੁ ਸਾਲ ਬਾਅਦ ਆਉਂਦੀ ਹੈ, ਟੁੱਟਦੀ ਹੈ।
ਪਹਿਲਾਂ ਵੀ 4 ਸਾਲ ਬਾਅਦ ਟੁੱਟੀ ਆ।
ਹਾਂ।
ਪਰ ਇੱਕ ਗੱਲ ਆ ਬਾਈ, ਰਸਤੇ ਖੋਲ੍ਹਤੇ ਨਦੀਆਂ ਨੇ।
ਕਮਾਲਪੁਰ ਨੂੰ ਨਾ ਟੁੱਟਦੀ, ਸਾਡਾ ਪਿੰਡ ਦਾ।
ਆਹ ਮੈਂ ਟੱਪਰੀਆਂ ਕੋਲ ਗਿਆ ਤਾਂ ਨਾ ਇਹਦੇ ਕੋਲ ਨੂੰ। ਰੌਤਾਂ ਵਾਲੇ ਘੱਟ ਨੂੰ ਚੜ੍ਹਿਆ ਮੈਂ ਕੱਲ੍ਹ। ਮੈਂ ਦੇਖ ਕੇ ਆਵਾਂਗਾ, ਹਾਂ। ਤੂੰ ਐਂ ਦੇਖ ਲੈ ਵੀ ਨਦੀ ਉੱਥੇ ਇੰਨੀ ਡੂੰਘੀ ਕਰਤੀ ਥੱਲੇ।
ਹਾਂਜੀ।
ਬੱਲਾ ਬੱਲਾ, ਚੌੜੀ ਬਹੁਤ ਕਰਤੀ।
ਹਾਂਜੀ।
ਜਾਂ ਹੁਣ ਚੌੜੀ ਹੋ ਗਈ ਨਾ, ਪਾਣੀ ਆਪੇ ਖਿੱਚਣਾ ਹੈ।
ਉਹ ਦੇਖੋ IIT ਕੋਲ ਨੂੰ, ਉਹ ਉੱਥੇ ਇੰਨੀ ਕੁ ਨਦੀ ਤੀ ਜਿਸ ਤਰ੍ਹਾਂ ਆਪਣਾ ਰੇੜਾ ਖੜਾ। ਹੁਣ ਦੇਖੋ ਕਿੰਨੀ ਖੋਲ੍ਹੀ ਆ।
ਉੱਥੇ ਤਾਂ ਬਹੁਤ ਪਿੱਛੇ ਦੇਖਣ ਲੱਗ ਗਿਆ।
ਉਹਦਾ ਸਾਡੇ ਮੂਹਰੇ ਗਿਰੇ ਆ ਬੂਲਰ, ਧਾੜ ਧਾੜ ਗਿਰੇ ਆ।
ਯਾਨੀ ਕਿ ਜਿੱਥੇ ਕਹਿੰਦੇ ਚੱਲਦੀ ਸੀ, ਉੱਥੇ ਆ ਗਈ ਉਹ ਫੇਰ।
ਇਹ ਤਾਂ ਆਪਣਾ ਰਾਹ ਬਾਈ ਕਹਿ ਨਹੀਂ ਦਿੰਦੇ।
ਆਪੇ ਬਣਾ ਲਿਆ।
ਬਹੁਤ ਟਾਈਮ ਬਾਅਦ ਵੀ ਲੱਭਣਾ।
ਆ ਜਾ ਭਾਈ ਇਹ।
ਕਿੱਥੇ ਰਾਹ ਹੈ।
ਆ ਜਾ, ਇਹ ਜਿਉਂਦਾ ਜਾਗਦਾ ਦੇਵਤਾ ਹੈ।
ਹਾਂਜੀ।
ਹੁਣ ਮੇਰੇ ਵਰਗਾ ਕਹਿੰਦਾ ਮੈਂ ਦੱਬ ਲਈ, ਲੈ ਹੁਣ ਨਹੀਂ ਆਉਂਦਾ ਪਾਣੀ। ਇਹ ਨਹੀਂ।
ਸਭ ਚੱਕ ਲੈ ਗਿਆ ਉਹ।
ਇਹ ਸਭ ਲਿਆ।
ਇਹਦਾ ਪਤਾ ਨਹੀਂ ਕਿੱਧਰ ਨੂੰ ਮੂੰਹ ਹੋ ਜਾਣਾ ਬਸ, ਹੈ ਕਿ ਨਹੀਂ?
ਹਾਂਜੀ।
ਹਾਂ। ਜਿੱਧਰ ਨੂੰ ਇਹਨੇ ਮੂੰਹ ਕਰ ਲਿਆ ਫਿਰ ਤੇਰੇ ਉਹ ਜਦ ਬੰਨ੍ਹ ਬੁੰਨ ਵਿੱਚ ਗਿਰ ਗਿਆ ਤਾਂ ਚੱਲਦਾ ਦਰਿਆ ਥੱਲੇ ਦਾ। ਹਾਂਜੀ। ਆ ਮੱਕੋਵਾਲ ਕੋਲ।
ਫੇਰ ਜੀ।
ਜ਼ਮੀਨਾਂ ਨਾ ਹੀ ਜਦ। ਹਾਂ। ਉਹ ਬੰਨ੍ਹ ਦੇਖ ਲੈ ਤੂੰ, ਥੱਲੇ ਚੱਲਦਾ ਤਾ, ਜਿਹੜੀ ਜ਼ਮੀਨ ਤੀ, ਉਹਦੇ ਥੱਲੇ ਪਾਣੀ ਚੱਲਦਾ ਤਾ, ਬੰਨ੍ਹ ਚੱਕਤਾ ਤਾ। ਯਾਨੀ ਪਾਣੀ ਦਾ ਦਰਿਆ ਦਾ ਖੇਤਾਂ 'ਚ ਨਹੀਂ ਚੜ੍ਹਿਆ, ਥੱਲੇ ਦੇ ਕੋਲ ਲਾਈ ਗਿਆ।
ਦਲਵੀਰ, ਇਹਨਾਂ ਖਵਾਜਾ ਤਾਂ ਇਹੀ ਚੀਜ਼ ਆ, ਚਾਹੇ ਮੂਹਰੇ ਪਹਾੜ ਹੋਵੇ।
ਨਾ, ਨਾ।
ਇਹਨੇ ਆਪਣੇ ਜ਼ਰੀਏ ਨਾਲ ਕਿਤੇ ਨਾ ਕਿਤੇ ਨੂੰ ਵਿੱਚ ਨੂੰ ਖੁੱਡ ਕੱਢ ਕੇ ਨਾ ਖਿਲਾਰ ਦੇਣਾ।
ਬਣਾ ਲੈਣੀ ਜਗ੍ਹਾ। ਯਾਰ, ਇੱਥੇ ਟੁੱਟਣ ਵਾਲਾ ਕੰਮ ਤਾਂ ਕਿਤੇ।
ਹਾਂ, ਖੇੜੀਆਂ ਦੇ
ਪੱਥਰ ਅੰਗਰੇਜ਼ਾਂ ਦੇ ਬੰਨ੍ਹ ਲੱਗੇ ਹੋਏ ਤੇ, ਕਿੱਥੇ ਟੁੱਟਣ ਵਾਲਾ ਕੰਮ ਤਾਂ।
ਹਾਂਜੀ।
ਅਸੀਂ ਤਾਂ ਬਹੁਤ ਨੇੜੇ ਤੇ ਦੇਖਿਆ ਕੰਮ।
ਹਾਂ। ਔਰ 2-3 ਦਿਨ ਪਾਣੀ ਵੀ ਨਹੀਂ ਉਤਰਿਆ।
ਠੀਕ ਹੈ ਜੀ, ਚੰਗਾ ਜੀ।
ਚੰਗਾ ਜੀ, ਚੰਗਾ, ਸਤਿ ਸ੍ਰੀ ਅਕਾਲ ਜੀ। ਬਹੁਤ ਭਾਈ, ਉਹ ਜਿੰਨਾ ਪੱਥਰ ਲੱਗਿਆ ਤਾਂ ਉਹੋ ਜਿਹਾ ਕੰਮ ਇਹਨਾਂ ਤੇ ਹੁਣ ਵੀ ਨਹੀਂ ਹੋਇਆ, ਜਿੰਨਾ ਪਹਿਲਾਂ ਅੰਗਰੇਜ਼ਾਂ ਨੇ ਕੰਮ ਕਰਿਆ ਉਹ ਤਾਂ ਪੱਕਾ।
ਅੰਗਰੇਜ਼ਾਂ ਵਾਲਾ ਕੰਮ ਇਹਨਾਂ ਤੇ ਹੋਇਆ ਕਿਹੜਾ ਏ?
ਮੈਂ ਉਹੀ ਤੈਨੂੰ ਦੱਸਦਾ।
ਪੁਲ ਲਾ ਕੇ ਘਰ ਆਉਣੇ ਜਿਹੜੀ ਅੰਗਰੇਜ਼ਾਂ ਦੇ ਪਿੱਛੇ ਤੇ।
ਹੋ ਗਿਆ
ਭਾਈ ਬੱਦਲ ਬਾਈ ਫੇਰ।
ਇਹ ਤੂੰ ਕਹਿੰਦਾ ਅੱਧਾ ਘੰਟਾ ਧੁੱਪਾਂ ਲੱਗ ਜਾਵੇ, ਮੈਨੂੰ ਲੱਗਦਾ ਵੀ ਇਹ ਫੇਰ ਆਊਗਾ।
ਅੱਧੇ ਘੰਟੇ ਵਜੇ ਆ ਹੀ ਨਹੀਂ ਜਾਂਦਾ।
ਉਹ ਬਾਈ, ਅੱਗੇ ਗੱਲ ਆਏ ਆ, ਅਸੀਂ ਕਣਕ ਏ ਦੋ ਦਿਨ ਅੜ ਕੇ ਕੱਢ ਲੂੰਗੇ, ਪਰ ਜਿਹੜੀ ਇਹਦੀ ਮੌਜ ਆ, ਇਹ ਆਪਣੀ ਪੂਰੀ ਕਰ ਲਵੇ।
ਹਾਂ, ਜੋ ਕਰਨਾ ਕਰ ਲੈ ਕੇ।
ਹਾਂ।
ਤੇਰੇ ਰੰਗ ਨਿਆਰੇ ਭਾਈ।
ਪਤਾ ਨਹੀਂ ਰੱਬ
ਜੇ ਤਾਂ ਦੇਣੇ ਹੋਏ ਤਾਂ ਤੇ ਹਰ ਹਾਲਤ 'ਚ ਦੇ ਦੇਣੇ, ਜੇ ਤਾਂ ਨਹੀਂ ਦੇਣੇ ਹੋਏ।
ਹਾਂ, ਪਰ ਜੇ ਮੀਂਹ ਵੀ ਨਾ ਪਾ ਤਾਂ ਵੀ ਦੇਣੇ ਤਾਂ ਤੇਰੇ ਘਾਹ ਥੋੜੀ ਹੋਣੇ।
ਧਾਨ 6 ਕੁਇੰਟਲ ਨਿਕਲੇ ਤੇ ਜਾਂ ਕਿਆ ਪਿਆ ਤਾਂ?
ਕੁਝ ਨਹੀਂ ਦੱਬਿਆ।
ਫੇਰ?
ਕੁਝ ਨਹੀਂ ਦੱਬਿਆ ਯਾਰ।
ਚਲੋ ਭਾਈ, ਵੀ ਇਹੀ ਕਹਿ ਦਿੰਦਾ ਜੀ, ਪਰਮਾਤਮਾ ਭਾਈ ਜੋ ਕਰਦਾ ਪਰਮਾਤਮਾ ਭਾਈ ਠੀਕ ਕਰਦਾ।
ਬਸ ਜੋ ਆਪ ਦੇ ਸੁੱਖ ਨਾਲ ਚੱਕਣ ਦੇ ਦੇਵੇ।
ਹਾਂ, ਬੰਦਾ ਗਲਤ ਆ।
ਬਸ ਜੀ ਬਸ, ਠੀਕ ਹੈ ਜੀ।